ਚੈਨਲ ਦੀ ਬੰਨੀ ਵੀ ਹੈ ਪਿੱਛੇ, ਚੈਨਲ ਹੀ ਬਣਾਈ ਵੀ ਬਾਈ ਪੱਕਾ ਹੀ। ਲਓ ਜੀ ਬਾਈ, ਜਿਹੜੀ ਆਹ ਚੀਜ਼ ਹੈ ਇਹ ਪੰਜਾਬੀਆਂ ਨੇ ਹੱਲ ਲੱਭਿਆ ਇਹਦਾ। ਇਹਦਾ ਪ੍ਰਧਾਨ ਜੀ ਬਹੁਤ ਫਾਇਦਾ, ਲੈਣ ਨਹੀਂ ਪੈਣ ਦਿੰਦੀ, ਇਹ ਜੁਗਾੜ ਕਾਮਯਾਬ ਹੈ।
ਹੋਰ ਕਿਆ।
ਆ ਦੇਖੋ ਬਾਈ, ਪਹਿਲੀ ਫੰਡ ਚੱਕ ਕੇ ਲਾ ਦੋ, ਮੁੜ ਕੇ ਕੱਦੂ 'ਚ ਲੈਣ ਜਾਂ ਕਹੀ ਚੱਕਣੇ ਦੀ ਲੋੜ ਨਹੀਂ ਹੈਗੀ।
ਹਾਂ, ਇੱਕ ਫੜ ਚੱਕ ਕੇ ਲਾਉਣੀ ਪੈਂਦੀ ਲੈ ਬਸ। ਨਹੀਂ ਹੈਗੀ, ਜੇ ਲੈ ਕਿਤੇ ਵੀ ਨਹੀਂ ਲੋੜ ਹੈਗੀ।
ਆਹ ਚੀਜ਼ ਹੋਇਆ ਨਹੀਂ, ਬਾਕੀ ਜਮਾਂ ਹੀ ਪੱਧਰਾ।
ਓਏ ਬਾਰੀ ਰੋੜਾ
ਉਹ ਕਿਆ ਹੋ ਗਿਆ? ਉਹ ਪੂਰੀ ਕਿਆ ਹੋ ਗਿਆ?
ਰੋੜਾ ਚੱਕ ਕੇ ਮਗਰ ਪੈ ਗਿਆ, ਡੋਲ ਤੇ ਚੜ ਗਏ।
ਡੋਲਵਾ ਚੜ ਗਏ ਆ, ਬਹੁਤ ਔਖੇ ਲਾਈ ਆ।
ਗੱਲ ਠੀਕ ਆ, ਇਹਨਾਂ ਨੇ ਸਾਰੀ ਦਿਹਾੜੀ ਪਾਣੀ ਲਾਉਣਾ, ਪਾਣੀ ਵਿੱਚ ਰਹਿਣਾ, ਜਦ ਇਹਨੇ ਤੁਰਨਾ ਡੋਲ ਪਰ।
ਹਾਂ ਹਾਂ
ਲਫਾਫਾ ਲਾਇਆ ਦਿਆ
ਹਾਂ, ਪ੍ਰਧਾਨ ਉੱਪਰ ਚੜ ਗਏ ਨੇ
ਇੱਕ ਚ ਵਜਨ ਬਹੁਤ ਆ, ਕੁਆਂਟਲ ਹੋਣਾ ਨਹੀਂ ਬੋਰ ਦੇ ਨਾਲ ਲਾ ਲੈਂਦੇ।
ਪੂਰੀ। ਕਿਆ ਸਟਾਈਲ ਹੈ ਨਵਾਂ,
ਕਹਿੰਦੇ ਉਹਦੇ ਜੇ ਪਨੀਰੀ 'ਚ ਪਾਣੀ ਘੱਟ ਜਵੇ, ਇਹਨੇ ਇੱਕ ਨਾਲ ਪਾਣੀ ਲਾਉਂਦਾ। ਉਹ ਉਹਦੇ ਪਾਣੀ ਨਿਕਲਦਾ।
ਇਹ ਵੀ ਜਗਾੜੂ ਕੰਮ ਹੈ।
ਆ ਛੋਟੂ ਆ ਗਿਆ, ਆ ਗਿਆ।
ਪੂਰੀ ਨਾਲ ਨਾਲ ਲਾਈ ਤਾਂ ਕਹਿੰਦੇ ਨਾਲ ਨਾਲ ਲਾ ਲੈ, ਇਹ ਵੀ ਲੋਟ ਹੈ। ਲੱਗ ਗਈ ਲੇਬਰ ਬਾਈ ਆਪਣੇ।
ਉਹ ਡੋਲ ਤੁਹਾਨੂੰ ਕਿਹਾ ਵਿੱਚ ਤੁਰੋ।
ਪ੍ਰਧਾਨ ਉਹ ਪੱਕੀ ਹੈ।
ਉਹ ਡੋਲ ਪੱਕੀ ਆ।
ਪੱਕੀ ਹੈ? ਨਹੀਂ ਦੱਸਦੇ ਹੁਣ ਆਪਾਂ ਡਰਨ ਵਾਲੇ ਕੋਈ ਭੱਜ ਲੈਣਾ,
ਨਹੀਂ, ਉਹ ਪੱਕੀ ਆ ਸਿਰੇ ਤੱਕ।
ਪ੍ਰਧਾਨ ਸੂਆ ਲਿਆ ਕੇ ਦਵਾਂ ਘਰ ਤੇ
ਫੇਰ ਭੱਜ ਲੈਣਾ ਮਗਰ ਉਹਨਾਂ ਦੇ।
ਦੇਵਰਾਜ ਹਾਸਦਾ।
ਦੇਖ ਰਾਜਾ।
ਇਹ ਬਰਫ ਲੈ ਜਾ।
ਲਓ ਜੀ ਬਾਈ, ਕਰਤਾ ਕੱਦੂ। ਹਾਂਜੀ ਬਾਈ ਜੀ, ਬਾਈ ਜੀ ਕਰਤਾ ਕੱਦੂ।
ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹਾਂ, ਨਹੀਂ ਕਰਤਾ ਭਾਈ,
ਪ੍ਰਧਾਨ ਕਿੰਨੀ ਕੁ ਵੇਟ ਕਰੀ ਕੱਦੂ ਦੀ?
ਇੰਨੀ ਵੇਟ ਨਹੀਂ ਹੋਈ।
ਹਾਂ ਪ੍ਰਧਾਨ ਇੱਕ ਦੇਖਿਆ ਵੀ ਮੈਂ ਲੈਣ ਨਹੀਂ ਪੈਂਦੀ, ਕਿਆ ਚੱਕਰ ਹੈ?
ਹਾਂ, ਪਿੱਛੇ ਬੱਤੀ ਲਾਈ ਵੀ ਨੇ।
ਫੱਟੀ ਲਵਾਤੀ?
ਹਾਂ, ਰੂਟਾਵੇਟਰ ਤੇ।
ਅੱਛਾ, ਜਿਕਣਾ ਅਸੀਂ ਜੁਗਾੜ ਲਾਇਆ ਤਾਂ ਬੱਲੀ ਜੀ ਬੰਨਤੀ ਦੀ ਪਿੱਛੇ।
ਹਾਂ ਹਾਂ, ਪਰ ਇੱਕ ਆਮਨੇ ਰੂਟਾਵੇਟਰ ਦੇ ਕੱਦੂ ਦਾ ਨਜ਼ਾਰਾ ਹੀ ਕੁਛ ਹੋਰ ਆ।
ਹਾਂਜੀ, ਆਪਾਂ ਪਹਿਲਾਂ ਫਾਲੀਆਂ ਫੂਲੀਆਂ ਦੇ ਕਹਿੰਦੇ ਫਾਲੀਆਂ ਕੁਛ ਵੀ ਨਹੀਂ ਇਹਦੇ ਮੂਰੇ ਤੱਗੀ ਰਹਿੰਦੀ ਬਾਈ।
ਨਹੀਂ ਨਹੀਂ, ਕੁਛ ਵੀ ਨਹੀਂ ਆ ਗਿਆ, ਉਹੀ ਭੁੱਬਲ ਬਣਾਉਂਦਾ।
ਹਾਂ, ਭੁੱਬਲ ਵੀ ਬਾਈ ਉਦੋਂ ਪਾਣੀ ਵੀ ਐਨ ਗੰਦਲਾ ਜਿਹਾ ਕਰ ਦਿੰਦਾ ਵੀ ਜਿਹੜਾ ਜਿੱਥੇ ਜੈਕ ਲੱਗ ਗਿਆ ਪਾਣੀ ਪੂਰਾ ਖੜੂਗਾ।
ਹਾਂ, ਪਾਣੀ ਪੂਰਾ ਖੜਦਾ ਹੁਣ, ਇਹ 'ਚ ਸੁੱਕਣਾ ਨਹੀਂ ਪਾਣੀ।
ਹਾਂ ਇਹ ਤਾਂ ਹੈ ਬਾਈ, ਪਾਣੀ ਵੀ ਘੱਟ ਪੈਂਦਾ ਏ,
ਹਾਂ, ਪਾਣੀ ਵੀ ਘੱਟ ਪੈਂਦਾ, ਲਾਉਣੇ ਨੂੰ ਬਹੁਤ ਭਈਏ ਖੁਸ਼ ਆ।
ਲਾਉਣ ਨੂੰ ਵੀ ਖੁਸ਼ ਹੈ, ਪੋਲਾ ਹੁੰਦਾ ਜੀ।
ਹਾਂ, ਪੋਲਾ
ਹਲੇ ਦੂਏ ਮੈਂ ਘੱਟ ਰਹਿ ਜੂਗੀ, ਇਹ ਚ ਨਹੀਂ ਰਹਿਣੀ ਕਿਉਂਕਿ
ਆਈ ਚ ਨਹੀਂ ਹੈ। ਹਾਂ, ਦੇਖ ਐਨ ਮਲਾਈ ਮਲਾਈ ਵਰਗਾ ਬਣਾਇਆ ਪਿਆ ਬਾਈ।
ਬਾਕੀ ਬਾਈ ਜਿਹੜਾ ਪਹਿਲਾ ਘੇਰਾ ਏ ਉਹ ਫੱਟੀ ਚੱਕ ਕੇ ਦੇਣਾ ਪੈਂਦਾ ਏ, ਉਹ ਤੇ ਬਾਰਵਾਂ ਫੇਰ ਵਿੱਚ ਰੱਖ ਹੋ ਜਾਂਦੀ ਹੈ।
ਹਾਂ, ਹੋਰ ਕਿਆ, ਸਾਰੀਆਂ ਡੋਲਾਂ ਨੂੰ ਲਫਾਫੇ ਲਾਤੇ ਉਹਨੇ।
ਹਾਂ ਜੀ ਪ੍ਰਧਾਨ, ਤੂੰ ਐਂ ਦੱਸ ਵੀ ਕਹੀ ਚੱਕੀ ਹੈ?
ਨਾ
ਹਾਂ ਕਦੇ
ਹੈ ਨਹੀਂ ਫਾਟ,
ਇਹ ਤਾਂ ਚੀਜ਼ ਹੈ ਬਾਈ, ਰੂਟਾਵੀਟਰ ਦਾ ਸਵਾਦ ਹੈ, ਇਸ ਚੀਜ਼ ਦਾ ਨਜ਼ਾਰਾ ਹੈ। ਦੇਖੋ
ਕਾਰੀਗਰੀ ਦਾ ਵੀ ਫਰਕ ਆ, ਜਿੱਥੇ ਰਹਿ ਗਈ ਉੱਥੇ ਬੈਕ ਕਰਕੇ ਲਾ ਦਿੰਦਾ।
ਕਰ ਦਿੰਦਾ।
ਹਾਂ
ਬਾਕੀ ਬਾਈ ਆ ਦੇਖੋ ਬੱਟ ਲਾਗ ਲਾਗ ਲਫਾਫਾ ਲਾਇਆ ਹੈ। ਇਹ ਸਾਡੇ punjab 'ਚ ਜ਼ਰੂਰੀ ਹੈ, ਨਹੀਂ ਖੱਡਾਂ ਖੇਤ ਖਾਲੀ।
ਹਾਂ, ਲਫਾਫਾ ਮੈਂ ਡਬਲੇ ਲਾਤਾ, 8 ਕਿਲੋ 850 ਦਾ ਲੱਗ ਗਿਆ।
ਡਬਲ ਲਾਤਾ, ਵਾਹ ਜੀ ਵਾਹ,
ਹਾਂ, ਉਹ ਟੁੱਟੂਗਾ ਨਹੀਂ।
ਟੁੱਟੂਗਾ ਨਹੀਂ, ਪੱਕਾ ਕੰਮ ਹੈ।
ਹਾਂ, ਹੋਰ ਕਿਆ। ਬਾਕੀ ਦੇਖੋ ਇਹਨੂੰ ਕੁੱਤੇ ਪਾੜਦੇ ਆ ਲਫਾਫੇ ਦੇ।
ਜਾਂ ਆਪਾਂ ਨੂੰ ਲੰਘਦੇ ਆ।
ਹਾਂ, ਉੱਪਰ ਲੰਘਦੇ ਆ।
ਉਦਾਂ ਨਹੀਂ।
ਹਾਂ, ਹੁਣ ਮੈਂ ਸਾਰੇ ਪਰ ਡੰਡੇ ਲਾਤੇ, ਮੈਂ ਤੁਹਾਨੂੰ ਦਿਖਾਊਂਗਾ ਲਿਜਾ ਕੇ।
ਉਹ ਪੱਕੇ ਪੈਂਚਰ ਲਾਤੇ।
ਬੰਦੂਕਾਂ ਲਾਤੀਆਂ, ਮੈਂ ਗੱਬੇ ਵੀ ਡੰਡੇ ਲਾਤੇ, ਉਹ ਦੇਖ ਠੀਕ ਆ।
ਭਾਈ ਵਧੀਆ ਤਾਂ ਕਾਲੇ ਬਾਈ ਤੇ ਕੱਦੂ ਕਰਾ ਲਿਆ, ਨਾਲੇ ਤੇਰਾ ਗੁਆਂਢੀ ਆ, ਨਾਲੇ ਐਨ ਵਧੀਆ ਕੰਮ ਕਰਤਾ ਕਿ ਨਹੀਂ?
ਹਾਂ ਹਾਂ, ਐਨ ਵਧੀਆ ਬਾਈ। ਹਾਂ,
ਆਪਣੇ ਟਰੈਕਟਰ ਕੇ ਵੀ ਇੰਨੇ ਤੇਲ ਲੱਗ ਜਾਣਾ ਤਾਂ ਯਾਰ।
ਆਪਣੇ ਦਾ ਰੂਟਾਵੇਟਰ ਅਗਲੇ ਦੰਦਾ ਨਹੀਂ ਨਾ ਰੇਤ ਕੱਦੂ ਨੂੰ, ਮਸਲਾ ਹੈ।
ਇਹ ਤਾਂ ਹੈ। ਹੁਣ ਬਾਈ ਪ੍ਰਧਾਨ ਬਾਈ ਨੇ ਆਪਣਾ ਨਿਬੜ ਗਿਆ ਬਸ।
ਹਾਂ, ਬਸ ਨਿਬੜ ਗਿਆ ਅੱਜ, ਠੀਕ ਨੀ?
ਬਈ ਲਾਈਟ ਠੀਕ ਆਉਂਦੀ ਹੈ?
ਹਾਂ, ਲੈ ਠੀਕ ਆ, ਅੱਜ ਹੀ ਆਈ ਆ।
ਹਾਂ, ਕਿਰਪਾ ਬਾਬੇ ਦੀ।
ਹੂੰ, ਹਾਂ, ਕਿਰਪਾ ਬਾਈ।
ਹਾਂ ਚਲੋ ਪ੍ਰਧਾਨ ਜੀ, ਹੁਣ ਤਾਂ ਚੱਲ ਪਿਆ ਕੰਮ।
ਹਾਂ, ਚੱਲ ਪਿਆ ਹੁਣ।
ਪਨੀਰੀਆਂ ਜਿਹਨੇ ਗੇਤੀਆਂ ਬੀਜੀਆਂ ਬੀਜੀਆਂ ਉਹ ਠੀਕ ਹੈ, ਹੁਣ ਜਿਹਨੇ ਪਛੇਤੀਆਂ ਬੀਜੀਆਂ ਵੇ ਰੋਜ਼ੇ ਦੇਖੀ ਜਾਂਦਾ ਯਾਰ, ਵੱਧ ਹੀ ਨਹੀਂ ਹੈਗੀ।
ਹੂੰ ਹੂੰ, ਮੇਰੇ ਕੋਲ ਪੰਜ ਛੇ ਜਾਣੇ ਆ ਰਹੇ।
ਹਾਂ, ਬੁਕਿੰਗ
ਹੂੰ, ਹਾਂ, ਕਾਲੇ ਨੇ ਜਾਣੀ ਪੱਟ ਕੇ।
ਆਹ ਇਹਨੇ।
ਹਾਂ, ਨਹੀਂ, ਕਾਲੇ ਨੇ, ਕੰਬਾਈਨ ਵਾਲੇ ਨੇ।
ਅੱਛਾ ਠੀਕ ਹੈ
ਹੂੰ,
ਭਾਈ, ਕੇ ਮੁੱਲ ਦਾ ਬੀਜ ਆ ਹੁਣ ਹੈ ਪ੍ਰਧਾਨ, ਵਢਾਈ ਫਰੀ ਕਰਦੀ ਮੇਰੀ ਕਿ ਨਹੀਂ?
ਦੇਖੋ, ਕਹੂੰਗਾ ਮੈਂ ਜਿੰਨੇ ਲਾਗੇ ਮੇਰੇ ਫਰੀ ਵੜਦੀ।
ਵਾਹ, ਜਿਹਲੇ ਲੱਗ ਉਹਨੇ ਫਰੀ ਵੜਦੀ, ਚਾ ਕਿੱਲਾ ਲੱਗੇ ਜਾਂ ਅੱਧਾ ਕਿੱਲਾ ਲੱਗੇ।
ਹਾਂ, ਥੋੜਾ ਸਬਸਿਡੀ ਕਰਦੇ 2 ਕਿੱਲੇ।
2 ਕਿੱਲੇ ਬਸ ਠੀਕ ਹੈ।
ਹੂੰ, 34.25 ਵੀ ਬਚ ਜਾਣੀ।
34.25 ਵੱਜ ਜਾਣੀ।
ਹੂੰ, ਬਸ ਮੇਰੇ ਜੋਗੀ ਤਾਂ ਪੱਟ ਹੋ ਗਈ ਤਕਰੀਬਨ, 34.25 ਵੱਜ ਜਾਣੀ। ਬਸ ਉਹ ਵੀਘਾ ਖੜਦੀ ਉਹ
ਠੀਕ ਹੈ।
ਵੀਘਾ, ਡੇਢ ਵੀਘਾ ਆਹੀ ਬਚਣੀ ਨਹੀਂ। ਲੈ ਕਾਲਾ ਭਾਈ ਕਾਰੀਗਰ ਵੀ ਆ।
ਪ੍ਰਧਾਨ ਉਦਾਂ ਵੀ ਹੌਲੀ ਕਰਦਾ, ਕਾਰੀਗਰ ਹੈ, ਕਾਹਲੀ ਨਹੀਂ ਕਰਦਾ।
ਹਾਂ ਹਾਂ, ਕਾਲੀ ਨਹੀਂ ਕਰਦਾ।
ਦੇਖ ਲੈ ਬਾਈ, ਇਹ ਕਾਲਾ ਬਾਈ ਵੀ ਕਿਰਾਏ ਦਾ ਕੰਮ ਕਰਦਾ, ਤਵੀਆਂ, ਹਲ, ਸੁਹਾਗਾ, ਰੂਟਾਵੀਟਰ।
ਹਾਂ, ਸਭ ਕੁਛ ਆ ਬਾਈ।
ਮੈਂ ਕਹਿੰਦਾ ਦਿੱਲੀ ਵਾਲੀ ਮਸ਼ੀਨ ਪਰ ਵੀ ਸੀਜ਼ਨ ਬਾਈ ਨਹੀਂ ਲਾਇਆ ਹੈ।
ਹਾਂ, ਦਲੀ ਵਾਲੀ ਵਾਲਾ ਬਿਮਾਰ ਹੋ ਗਿਆ ਤੇ ਪਸਰੀ ਆ ਥੋੜਾ ਜਿਹਾ, ਗਰਦੇ ਕਰਕੇ ਹੋ ਗਈ, ਕੋਈ ਹਾਲ ਚਾਲ ਜੀ ਹੋ ਗਈ।
ਅੱਛਾ ਠੀਕ ਹੈ, ਠੀਕ ਹੈ।
ਹੂੰ, ਹਮਨੇ ਕੁਛ ਕਚਰਾ ਤਾਂ ਉਹ ਦੋ ਕੀਤਾ ਜੀ।
ਬਾਈ ਤੂੰ ਐਂ ਦੱਸ ਵੀ ਜਿੱਕਣਾ ਹੁਣ ਅਸੀਂ ਦੇਸੀ ਰੇਹ ਪਾਇਆ, ਉੱਪਰ ਤੈਰੂਗਾ ਤੇ ਉਹਦਾ ਕੀ ਹੱਲ ਹੋਊਗਾ?
ਹਾਂ, ਤੈਰਦਾ, ਉਹਦਾ ਕੋਈ ਹੱਲ ਨਹੀਂ, ਪਰ ਉਹ ਤਾਂ ਨਹੀਂ ਮਾਰਦਾ।
ਉਹ ਕਮੈਂਟਾਂ 'ਚ ਦੱਸਿਆ ਮੈਨੂੰ ਬਾਈਆਂ ਨੇ, ਕਹਿੰਦਾ ਬਾਈ 2 ਦਿਨ ਪਾਣੀ ਘੱਟ ਲਾ ਲਓ, ਇਹ ਥੱਲੇ ਹੀ ਗਿਰ ਜਾਂਦਾ।
ਹੂੰ, ਮੈਂ ਕੱਲ ਤਾਂ ਹੀ ਸੁਕਾਇਆ, ਮੈਂ ਕੱਲਾ ਕੱਲਾ ਖੇਤ ਸੁਕਾਤਾ, ਥੱਲੇ ਬੈਠ ਗਿਆ ਬਸ।
ਹਾਂ, ਉਹ ਚੀਜ਼ ਦਾ ਫਾਇਦਾ।
ਹਾਂ
ਕਹਿੰਦਾ ਲਾਲਚ ਨਾ ਕਰੋ ਵੀ ਜ਼ਿਆਦਾ ਪਾਣੀ ਪਾਉਣਾ, ਕਹਿੰਦੇ ਇਹਨੇ ਉੱਪਰ ਰਹਿਣਾ ਫਿਰ।
ਹਾਂ, ਨਹੀਂ, ਮੈਂ ਸਾਰੇ ਖੇਤ ਸੁਕਾਤੇ ਉਹਨੇ ਦਵਾਈ ਪਾ ਕੇ, ਇੱਕ ਦਿਨ ਦਵਾਈ ਪਾ ਕੇ ਦੂਜੇ ਦਿਨ ਮੈਂ ਸੁਕਾਤੀ ਸੀ।
ਭਾਈ ਡੱਕੇ ਮਾਰਦੇ,
ਹਾਂ, ਮਾਰੂਗਾ ਹੀ ਡੱਕੇ, ਜਿਹਦੇ ਡੱਕੇ ਪਰ ਬੈਠ ਗਿਆ ਇਹ, ਹੁਣ ਆਪੇ ਥੱਲੇ ਬੈਠ ਗਿਆ ਇਹ।
ਡੱਕੇ ਮਾਰੂਗਾ ਇਹ, ਆਪੇ ਬਹਿ ਗਿਆ।
ਹਾਂ ਹਾਂ, ਦੁਬਾਰਾ ਨਹੀਂ ਉੱਠਣਾ ਹੈਗਾ ਉਹ।
ਜਿਹੜਾ ਇੱਕ ਵਾਰ ਚੜ ਗਿਆ ਫਿਰ ਦੁਬਾਰਾ ਨਹੀਂ ਉੱਠਣਾ ਹੈਗਾ।
ਬਾਈ ਦੀ ਗੱਲ ਠੀਕ ਆ।
ਲੈ ਭਾਈ, ਹਾਂ ਹਾਂ, ਨਾ ਠੀਕ ਆ ਉਹਨਾਂ ਦੀ ਗੱਲ।
ਹਾਂ ਹਾਂ,
ਕਹਿੰਦਾ ਇਹਦਾ ਹੋਰ ਕੋਈ ਇਲਾਜ ਨਹੀਂ, ਪੱਲੀਆਂ ਕੇ ਕੱਢ ਲਓ, ਤੰਗੜੀਆਂ ਕੱਢ ਲਓ, ਰਹਿ ਫਿਰ ਜਾਣਾ
ਮੈਂ ਫੂਸ ਕੱਢਿਆ, ਉਹਦੇ ਨਾਲ ਫੂਸ ਪਿਆ, ਉਹਦੇ ਵਿੱਚ ਵੀ ਛੋਟਾ ਛੋਟਾ ਹੈਗਾ, ਉਹਦੇ ਵਿੱਚ ਬੂਟੇ ਲਾਏ ਵੇ ਤੇ ਨਾ।
ਹੈਗਾ। ਹੈਗਾ ਰੇਹ ਪਾਇਆ ਤਾਂ
ਹਾਂ, ਦੇਸੀ ਰੇ ਪਾਏ ਸਾਰੇ ਦੇ।
ਇਹ ਥੋੜੇ ਪੂਲਰ ਹੈ ਨਾ ਉਹ ਆਇਪ ਵਿੱਚ
ਹਾਂ ਹਾਂ, ਉਹਨੇ ਇਹਨਾਂ ਦਾ ਫਰਕ ਪੈਣਾ ਹੀ ਆ।
ਜੜਾ ਜੁੜਾ ਜੀਆਂ। ਲੈ ਭਾਈ ਪ੍ਰਧਾਨ, ਹੋ ਗਿਆ ਤੇਰਾ ਕੰਮ ਫਤਿਹ।
ਹਾਂ, ਹੋ ਗਿਆ ਕੰਮ ਫਤਿਹ ਭਾਈ। ਭਈਏ ਵੀ ਲਾਉਂਦੇ ਆਉਣ ਲੱਗੇ ਆ।
ਆਉਣ ਲੱਗਿਆ ਪ੍ਰਧਾਨ ਜੀ, ਭਾਈ ਇਹ ਮਿਲੀ ਜਾਂਦੇ ਆ।
ਹਾਂ, ਮੈਂ ਤਾਂ ਪਹਿਲਾਂ ਹੀ ਬੁਕਿੰਗ ਕਰਾਤੀ
ਮਹੀਨਾ ਪਹਿਲਾਂ ਬੁਕਿੰਗ ਦਾ ਫਾਇਦਾ ਤਾਂ ਹੈਗਾ।
ਜੱਗੇ ਦਾ ਪਾਪਾ ਫਿਰਦਾ ਤਾ ਉਰੇ, ਮਹਾ ਬਾਈ ਮੈਂ ਨਹੀਂ ਇਹਨਾਂ ਨੂੰ ਕਹਿ ਸਕਦਾ ਵੀ ਲੰਬੜਦਾਰ ਨੂੰ ਪੁੱਛ ਲੈ।
ਹਾਂ, ਨਾ ਨਾ ਠੀਕ ਹੈ।
ਹਾਂ, ਲੇਬਰ ਹੈਗੀ ਆ ਜਾਣੀ ਐਤਕੀ।
ਲੇਬਰ ਹੈਗੀ।
ਹਾਂ, ਥੋੜਾ ਸਾਈਡ ਤੇ ਲਾਜੂ ਆ ਕੇ ਕੱਢ ਕੇ ਬਾਹਰ ਸਿੱਟ ਦੇਣਾ।
ਤੰਗੜੀ ਗੱਲ ਖਿੱਚ ਲਿਓ।
ਹਾਂ ਹਾਂ,
ਪ੍ਰਧਾਨ ਚੋਂਦਾ ਤਾਂ ਨਹੀਂ ਲਿਫਾਫਾ ਲਾਏ ਤੇ?
ਨਾ ਹਲੇ ਤਾਂ ਕਿਰਪਾ ਮਹਾਰਾਜ ਦੀ, ਬਾਕੀ ਦੇਖੋ ਭਾਈ।
ਹਾਂ,
ਲੈ ਭਾਈ, ਇਹ ਕਾਲੇ ਦਾ ਵੀ ਚੱਕ
ਜਿਹੜਾ ਛੱਡਦਾ ਨਹੀਂ ਹੈਗਾ, ਇਹ ਤਾਂ ਹੈ ਗੱਲ।
ਨਹੀਂ ਛੱਡਦਾ। ਟਰੈਕਟਰ ਵਧੀਆ ਮਿਲਿਆ ਸਾਨੂੰ ਜੱਗੂ ਵਾਲਾ ਇਹ ਹੈ ਮਾਰੀ ਕਹਿੰਦੇ।
ਹਾਂ ਪ੍ਰਧਾਨ ਵਧੀਆ ਮਿਲ ਗਿਆ ਅਮਨੇ ਨੂੰ, ਇਹੋ ਜਿਹਾ ਮਿਲ ਜਵੇ ਵਧੀਆ ਏ
ਹਾਂ, amana ਮੰਨਦਾ ਨਹੀਂ ਨਾ ਸਾਡੀ ਕੀ।
ਬਾਈ, ਇਹਦਾ ਤੇਲ ਖਰਚਾ ਵੀ ਘੱਟ ਹੈ।
ਹਾਂ, ਸਾਡੇ ਕੇ ਸਹਿਮਤ ਨਹੀਂ ਹੈਗਾ amana. ਇਹਦਾ ਟਰੈਕਟਰ ਦਵਾਈਆਂ ਸਰਦਾਰ ਦੀ ਐਨ।
ਬੰਗ ਵਰਗਾ
ਹਾਂ,
ਚੈਨਲ ਜੀ ਬੰਨੀ ਵੀ ਹੈ ਪਿੱਛੇ, ਚੈਨਲ ਹੀ ਬਣਾਈ ਵੀ ਬਾਈ ਪੱਕਾ ਹੀ
ਲੈ ਭਾਈ।
ਬਾਈ, ਚੈਨਲ ਹੀ ਬੰਨੀ ਵੀ ਪੱਕੀ ਉਹ ਪਿੱਛੇ।
ਹਾਂ ਹਾਂ, ਲੈ ਭਾਈ,
ਫਤਿਹ
ਫਤਿਹ ਭਾਈ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਲੈ ਆਪਾਂ ਨੇ ਹੁਣ ਸਾਰੇ ਖੇਤਾਂ ਦਾ ਪਾਣੀ ਆ ਖੂੰਜੇ ਜਿਹਨੂੰ ਉਧਰਦਾ ਕਰਤਾ।
ਬਸ ਠੀਕ ਹੈ।
ਹਾਂ, ਕਾਲੇ ਨੇ ਜਾਣਾ ਹੁਣ ਮਿਲ ਚੋਂ ਚੀਨੀ ਲੈਣ।
ਲਓ ਜੀ ਬਾਈ, ਭੂਰੀ ਵੀ ਪਹੁੰਚ ਗਏ ਇੱਧਰ ਤੇ ਹੁਣ ਸਰਵਾ ਕਰਨ ਚੱਲੇ। ਜਿਹੜੇ ਬੰਦੂਕਾਂ ਲਈਆਂ ਪ੍ਰਧਾਨ ਨੇ ਵੀ ਕਿਹੜੀਆਂ AK47
47 ਲਈ ਫਿਰਦਾ ਹੋਰ ਕੀ।
AK47। ਲੈ ਹੁਣ ਤੂੰ ਦੱਸ ਪੂਰੀ ਕੁੱਤਾ ਲੰਘ ਜੂਗਾ।
ਦੱਸ, ਇਹਨੇ ਕੁੱਤੇ ਦੀ ਬੱਖੀ ਫਾੜ ਦੇਣੀ ਇਹਦਾ, ਕਿੰਨੇ ਡੰਡੇ ਗੱਡੇ ਜਿਹੜਾ ਕੱਪੜੇ ਸੁੱਕਣੇ ਪਾਉਣੇ ਹੁੰਦੇ।
ਪੌਰੀ ਆਏ ਆ ਵੀ ਤਾਜੀ ਵੱਟ ਵਜੇ ਕੁੱਤਾ ਲੰਘ ਜਾਵੇ, ਟੁੱਟ ਜਾਂਦਾ, ਦੱਬ ਜਾਂਦੀ ਹੈ।
ਹਾਂ, ਦੱਬ ਜਾਓ।
ਪੂਰੀ ਕੁੱਤਾ ਲਾ ਕੇ ਉਹ ਜਾਨਵਰ ਬੈਠੀ ਜਾਊਗੇ। ਠੀਕ ਹੈ।
ਹੈਂ
ਹਵਾ ਦਾ
ਹਾਂ, ਹਵਾ ਬੈਠੂਗੀ ਜਿਹੜੀ ਸੁੰਡੀ ਸਾਡੀ ਫੜੀ ਜਾਣੀ ਉਹਨਾਂ ਨੇ
ਅੱਛਾ, ਜਾਨਵਰਾਂ ਦਾ ਵੀ ਫਾਇਦਾ ਹੈ। ਪ੍ਰਧਾਨ ਨੇ ਦੋ ਕੰਮ ਲਏ ਆ।
ਤਾਂ ਉਹਨੂੰ
ਆਹ ਤਾਂ ਮੈਂ ਕਹਿੰਦਾ ਹਰਾ ਹੋ ਗਿਆ, ਪੱਤਾ ਨਹੀਂ ਨਿਕਲਿਆ।
ਨਹੀਂ ਇਹ ਉੱਪਰ ਦੇ ਧਾਰੇ ਟੁੱਟਿਆ ਦਾ, ਫਿਰ ਮੈਂ ਲਾਤਾ ਲਿਆ ਕੇ।
ਪ੍ਰਧਾਨ ਆ ਅੱਛਾ ਛੱਡ ਕੇ ਬਈਏ, ਉਹ ਜਿਹੜਾ ਤੱਗੀ ਜੀ ਰਹਿੰਦੀ ਹੈ।
ਕਿਹੜਾ? ਹਾਂ, ਉਹਦੇ ਵਿੱਚ ਫੂਸ ਆ।
ਅੱਛਾ ਫੂਸ ਹੈ ਪੱਕੀ ਭਾਈ, ਜੀਰੀ ਭਈਆਂ ਨੇ ਠੀਕ ਲਾਈ ਹੈ।
ਹਾਂ, ਜਿਹਦੇ ਤਾਂ ਵਧੀਆ ਲਾਈ ਹੈ ਵੀ ਜਿਹੜੇ ਜਾਣੇ ਚਾਹੀਏ।
ਪ੍ਰਧਾਨ ਇੱਕ ਤੈਨੂੰ ਮੈਂ ਦੱਸਾਂ, ਜਿਹੜਾ ਆਪਾਂ ਰੂਟਾ ਬੀਟਰ ਕੇ ਕਰਦੇ ਕੱਦੂ, ਇਹ ਚ ਡੱਕਾ ਵੀ ਨਹੀਂ ਮਰਦਾ ਹੈਗਾ।
ਹਾਂਜੀ, ਨਹੀਂ ਮਰਦਾ ਹੈਗਾ।
ਜਿਹੜਾ ਵਿੱਚ ਲੱਗ ਗਿਆ ਉਹਦੀ ਪਕੜ ਹੋ ਜਾਂਦੀ ਪੂਰੀ ਕਿ ਨਹੀਂ?
ਹਾਂ, ਜੇ ਸੋਚਿਆ ਜਾਵੇ ਰੂਟਾਵੇਟਰ ਜ਼ੀਰੋ ਲੈਵਲ ਵੀ ਕਰ ਦਿੰਦਾ। ਕਿਉਂ ਪੂਰੀ?
ਜ਼ੀਰੋ ਲੈਵਲ ਵੀ।
ਇੱਕ ਬਰਾਬਰ ਕਰ ਦਿੰਦਾ।
ਪ੍ਰਧਾਨ ਜੀ ਆਏ ਆ ਵੀ ਇੱਕ ਵਾਰ ਚ ਕੰਮ ਨਿਬੇੜ ਦੇਣਾ, ਨਹੀਂ ਪਹਿਲਾਂ ਹਾਲਾਂਗੇ ਕਰ ਫੇ ਸੁਹਾਗਾ ਪਾ, ਡਬਲ ਗੇੜਾ ਵੱਜਣੇ ਗੇਲ ਤੇ।
ਹੋਰ ਕੀ ਆ। ਤਾਂ ਹੀ ਕਾਲੇ ਦਾ ਕਰਾਤਾ।
ਪੂਰੀ ਇੱਕ ਡਰਦਾ ਪੂਰੀ ਕਹਿੰਦਾ ਸੀਲਾਂ 'ਚ ਪਾਣੀ ਪੈ ਜਾਂਦਾ, ਹੋਰ ਕੋਈ ਚੱਕਰ ਨਹੀਂ। ਪੂਰੀ ਪੈ ਜਾਂਦਾ।
ਪੈ ਜਾਂਦਾ, ਬੈਰਿੰਗ 'ਚ ਵੀ ਪਾਣੀ ਪੈ ਜਾਂਦਾ,
ਫਰਕ ਤਾਂ ਪੈ,
ਹਾਂ,
ਬੈਰਿੰਗ 'ਚ ਵੀ ਪਾਣੀ ਪੈ ਜਾਂਦਾ।
ਹਾਂ ਫਰਕ ਤਾਂ ਪੈਂਦਾ ਹੀ ਆ।
ਪ੍ਰਧਾਨ ਇੱਥੇ ਥੈਲਾ ਰੱਖ ਲੈ ਯਾਰ ਭਰ ਕੇ, ਕਿੰਨੇ ਕਿੰਨੇ ਕੁ ਦਿਨ ਨੱਕੇ ਲਾਈ ਜਾਊਂਗਾ।
ਥੈਲਾ ਰੱਖਣਾ ਉਹ ਦੇਖੋ। ਨਹੀਂ ਨਹੀਂ, ਥੈਲਾ ਰੱਖਣਾ ਇੱਧਰ ਰੱਖਤਾ, ਥੈਲਾ ਭਰਨਾ
ਹਾਂ ਠੀਕ ਹੈ,
ਮੈਂ ਕਹਿੰਦਾ ਸਾਲੇ ਪੈਪੇ ਰੱਖ ਢੱਕਣ ਵਾਲੇ।
ਨਹੀਂ।
ਹਾਂ ਨਾ, ਇਹ ਨਹੀਂ ਕੋਈ ਚੱਕਦਾ, ਉਹ ਤਾਂ ਗਾਰੇ 'ਚ ਕੱਢਣੇ ਆ, ਆ ਢੱਕਣ ਖੋਲ ਦੇਣਾ।
ਉਹਦਾ ਫਿਰ ਚੱਕ ਲੈ ਜੂ ਕੋਈ। ਹੂੰ ਹੂੰ
ਹਾਂ ਬਸ ਆ ਗਾਹਾਂ ਥੈਲੇ ਭਰ ਕੇ ਰੱਖੇ ਹੋਏ ਦੋ ਆ ਥੈਲੇ ਮੈਂ ਉੱਥੇ ਚੱਕ ਲੈ ਕੇ ਗਾਹਾਂ।
ਭਾਈ ਪੂਰੀ ਇੱਕ ਹੈ, ਜਾਨੂੰ ਹੱਲੇ ਝੋਲੇ ਆਉਣੇ ਪ੍ਰਧਾਨ ਵਾਲੀ ਨੇ ਬੁੱਝਾ ਮਾਰ ਜਾਣਾ, ਫੇਰ ਕੋਈ ਫਰਕ ਨਹੀਂ ਪੈਣਾ ਹੈਗਾ।
ਹਾਂ ਨਹੀਂ,
ਪਰ ਕਹੀ ਜਾਂਦੇ ਫਾਇਦਾ ਵੀ ਹੈਗਾ ਖੇਤੀ ਦਾ ਪ੍ਰਧਾਨ ਜੀ ਬਹੁਤ।
ਫਾਇਦਾ ਹੀ ਫਾਇਦਾ ਬਾਈ,
ਬਈ ਇੱਕ ਡਰ ਐਂ ਲੱਗਦਾ ਵੀ ਝਾੜ ਤੋਂ ਫਰਕ ਪੈਣਾ ਹੈ।
ਕੁਆਂਟਲ ਦੋ ਕੁਆਂਟਲ ਘੱਟ ਨਿਕਲੇ ਆਊ, ਬਾਕੀ ਸਬਰ ਸੰਤੋਖ ਤਾਂ ਹੈ ਨਹੀਂ।
ਇਹ ਤਾਂ ਹੈਗਾ ਬਾਈ,
ਜੇ 35 ਨਿਕਲੇ ਕਹਿੰਦਾ 40 ਹੋ ਜਾਂਦੀ, ਜੇ 25 ਨਿਕਲੇ 30 ਹੋ ਜਾਂਦੀ। ਕਿਉਂ ਪੂਰੀ ਐਤੀ ਕਣਕ ਵਧੀਆ, ਮਹਾਰਾਜ ਨੇ ਕਿਰਪਾ ਕਰੀ, ਫਿਰ ਵੀ ਕਹਿੰਦੇ ਬਣੀ ਨਹੀਂ ਗੱਲ ਉਹ।
ਗੱਲ ਤਾਂ ਠੀਕ ਆ, ਗੱਲ ਤਾਂ ਠੀਕ ਆ। ਹਾਂ ਥੋੜੀ ਜਿਹੀ ਕਹਿੰਦੇ ਘੱਟ ਨਿਕਲੀ ਆ।
ਇਹ ਤਾਂ ਹੈਗਾ।
ਹਾਂ
ਬਾਈ ਕਿਆ ਰੇਟ ਮਿਲਿਆ ਲਫਾਫਾ?
ਲਫਾਫਾ ਮੈਂ ਤਾਂ ਨਾ 650 ਦਾ ਲਿਆ।
ਪੂਰੀ ਆਪਾਂ ਨੇ ਵੀ ਲਿਆਉਣਾ ਨਾ
ਹਾਂ
ਹਾਂ
ਚਮਕੌਰ ਤੇ
ਮੈਂ ਤਾਂ ਭਈਆ ਰੱਖ ਲਿਆ, ਆਲੂਆਂ ਦੇ ਕਿੱਲੇ ਗਲੇ ਮਰਾਤੀ, ਚਾਰੇ ਕਿੱਲਿਆਂ ਦੇ
ਚਮਕੌਰ ਤੇ ਲਿਆਂਦਾ,
ਆਲੂ ਵਾਲੀ ਕਹੀ ਗੱਲ।
ਪਰ ਇਹ ਗੰਨੇ ਨਾਲ ਵੀ ਲਾਤੀ।
ਨਾ ਨਾ ਠੀਕ ਹੈ।
ਉਹ ਤਾਂ ਜ਼ਰੂਰੀ ਤੇ ਉਧਰ ਨਾ ਕਰਨੇ ਕਰਕੇ ਖੱਡਾ।
ਹਾਂ
ਬਾਕੀ ਭਾਈ ਅਸੀਂ ਲਿਆਉਂਦੇ ਸ਼੍ਰੀ ਚਮਕੌਰ ਸਾਹਿਬ ਤੋਂ ਲਫਾਫਾ, ਉਹ ਮੁੰਡੇ ਦਾ ਵੀ ਹੋਲਸੇਲ ਦਾ ਕੰਮ ਹੈ।
ਹਾਂ ਠੀਕ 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 ਆ।
ਪੂਰੀ ਕਿੰਨਾ ਲਿਆਉਣਾ ਤੇ ਕੀ ਲਿਆਉਣਾ? 2-3 ਡਾਲਰ ਦਾ ਵੱਧ ਲਿਆਉਣਾ।
ਹਾਂ ਨਾ ਇੰਨਾ ਹੀ ਲੱਗਣਾ, 2-3 ਡੌਲਾਂ ਤੇ ਲੱਗਣਾ।
ਮੈਂ ਤਾਂ ਉਹਨੇ ਹੋਰ ਕਰਤਾ ਡਬਲੇ ਲਾ ਜਿਹੜੀ ਨਾਲ।
ਫਾਇਦਾ ਹੀ ਯਾਰ, ਤੇਰੇ ਡੌਲ ਬੜੀ ਦੀ ਨਾ, ਏਡੀ ਦੀ ਗੰਨੇ ਵਾਲੀ।
ਹਾਂ ਹਾਂ ਨਹੀਂ, ਜਿਹੜੀ ਨਾਲ ਦੀ ਡੋਲ ਉਹ ਵੀ ਨਹੀਂ ਵੱਢਣੇ ਨੂੰ ਹੋਊਗੀ ਹੁਣ।
ਹੂੰ
ਮੈਂ ਇੱਧਰ ਵੀ ਨਾਲੇ ਡਬਲ ਕਰਤੀ ਸਾਰੀ ਉਹ।
ਹਾਂ ਇੱਧਰ ਤਾਂ ਮੈਂ ਮਿੱਟੀ ਰੱਖਣੀ ਹੋਣੀ ਹੈ।
ਉਹ ਬਾਈ ਨਾਲੇ ਆਏ ਯਾਰ ਬਾਰਵਾਂ ਮੁੜ ਕੇ ਕੱਖ ਵੀ ਨਹੀਂ ਹੁੰਦਾ ਜੇ ਉੱਪਰ ਨੂੰ ਘੁੰਮ ਜੇ ਲਫਾਫਾ। ਇੱਕ ਪਾੜੇ ਨਾ ਕੋਈ ਚੀਜ਼ ਨਹੀਂ ਤਾਂ ਵਿੱਚੇ ਕੱਖ ਮਰੀ ਜਾਂਦਾ ਘੁੰਮ
ਇੱਧਰ ਤਾਂ ਮੈਂ ਮਿੱਟੀ ਰੱਖਣੀ।
ਹਾਂ ਵਿੱਚੇ ਇੱਕ ਹੋਰ ਆ, ਬੜਾ ਲੈ ਵੇ, ਪੁੱਠਾ ਵੀ ਨਹੀਂ ਹੁੰਦਾ ਨਹੀਂ ਡੋਲ ਤੇ ਉੜ ਕੇ।
ਘੁੰਮ ਕੇ। ਯਾਰ ਮੈਂ ਦੇਖਿਆ ਉੱਥੇ ਸਰਨੇ ਚਾਚੇ ਨੇ ਲੈਬ ਤੋਂ ਉਹਨੇ ਪੂਰੀ ਡੋਲ ਪਰੇ ਘੁਮਾਇਆ ਪਤਾ ਪਿਛਲੇ ਸਾਲ,
ਹਾਂ
ਹਾਂ ਉਹਨੇ ਪੂਰੀ ਡੌਲ ਪਤਾ
ਕੋਈ ਕੁਛ ਨਹੀਂ ਹੋਇਆ ਪੂਰੀ, ਨਾਲੇ ਨਾ ਮਿੱਟੀ ਹੜੀ।
ਨਾਲੇ ਉੱਪਰੇ ਤੁਰੀ ਗਏ।
ਬਾਈ ਕਿੰਨਾ ਉੱਥੇ ਨੂੰ ਪਾਣੀ ਚੱਲਿਆ, ਵੱਟਾਂ ਫਿਰ ਵੀ ਨਹੀਂ ਦਿਹਾੜੀਆਂ ਲਫਾਫੇ ਕਰਕੇ ਬਚ ਗਏ ਦੀਆਂ। ਸਾਰਾ ਪਾਣੀ ਉੱਥੇ ਨੂੰ ਚੱਲਿਆ ਐਤਕੀ।
ਹੋਰ ਕਿਆ
ਬਾਕੀ ਐਂ ਵੀ ਪ੍ਰਧਾਨ ਕਈ ਵਾਰ ਜਿੱਕਣਾ ਮਿੱਟੀ ਮੁੱਟੀ ਉਹ ਹਵਾ ਚੱਲਦੀ ਐ, ਉੜ ਕੇ ਵਿੱਚ ਗਿਰ ਜਾਂਦਾ, ਉਹ ਤੈਨੂੰ ਚੱਕਣਾ ਪਏਗਾ ਨਾ, ਹਨੇਰੀ ਮਾਰਦੀ ਐ।
ਹਾਂ ਹਨੇਰੀ ਮਾਰਦੀ ਆ, ਹਨੇਰੀ ਮਾਰਦੀ ਆ, ਸੁੱਕੀ ਹੁੰਦੀ ਆ ਨਾ ਮਿੱਟੀ।
ਹੈਂ ਹੂੰ
ਮੇਰੀ ਮਾਰਦੀ ਆ ਭਾਈ।
ਇਹ ਜੇ ਦੋਏ ਸਾਈਡ ਜੀਰੀ ਲੱਗੀ ਆ ਫੇਰ ਨਹੀਂ ਉੱਡਦਾ, ਫੇਰ ਨਹੀਂ ਉੱਡਦਾ।
ਫੇਰ ਨੀ ਉੱਡਦਾ ਪੂਰੀ। ਆ ਫੇਰ ਲਾਏ, ਆ ਫੇਰ ਲਾਏ ਪਏ ਇੱਧਰ ਤੀਰ ਕਮਾਉਣ,
ਇਹ ਗਿੱਲੇ ਨਾਲ ਚਿੰਬੜ ਜਾਂਦਾ ਇਹ। ਆ ਦੇ ਲੈ ਲੈ ਬੱਖੀਆਂ ਪਾੜਦੀਆਂ ਨਾ ਲੈ ਬਾਈ, 1 2 3 ਦੇ ਤਾਂ ਸਹੀ ਗਾਨਾ ਤਾਂ ਦੇ ਕਿੰਨੀਆਂ ਗੱਡੀਆਂ ਮੈਂ ਖੇਤ 'ਚ।
ਤਿੱਖੇ ਤਿੱਖੇ ਕਰਕੇ ਲਾਏ ਵੇ ਆ।
ਇਹਨੂੰ ਪਕੜਦਾ ਬਣਦੀ ਯਾਰ ਇਹਦੇ ਪਰ, ਕਹਿੰਦੇ ਕੁੱਤਿਆਂ ਦੇ ਬੱਖੀਆਂ ਪਾੜਨੀਆਂ, ਪਰਚਾ ਤਾਂ ਬਣਦਾ ਇਹ।
ਕਾਤੇ ਪਰਚਾ ਵੜਦਾ।
ਹੁਣ ਕੁੱਤੇ ਜਾਂ ਲੰਘੇ ਕੁੱਤੇ ਡੋਲ ਟੁੱਟ ਗਈ।
ਆ ਫਾਂਗੇ ਜੇ ਪਏ, ਮੈਂ ਕਹਿੰਦਾ ਪਤਾ ਨਹੀਂ ਟੱਡੀ ਦੀ ਉਹ ਮਾਰਤੀ ਨਹੀਂ ਆ ਰੌਂਦਾ ਨਾਲ,
ਉਹ ਪੂਰੀ ਗੱਲ ਪਤਾ ਕਿਆ ਏ, ਤਾਜੀ ਵੱਟ 'ਤੇ ਜਿਹੜਾ ਕੁੱਤਾ ਲੰਘ ਗਿਆ ਉਹ ਟਕੂਣ ਜੇ ਪੈ ਜਾਣੇ।
ਹਾਂ ਕੁੱਤਾ ਤੇ ਕਿਤੇ ਇੱਕ ਆ 20 ਕੁੱਤੇ ਫਿਰਦੇ ਇੱਥੇ।
ਹਾਏ ਅੱਛਾ
ਹਾਂ
ਜਾਂ ਤਾਂ ਰੋਟੀਆਂ ਪਾਈ ਜਾਂਦਾ।
ਪ੍ਰਧਾਨ ਬਾਈ ਇਹ ਰੋਟੀ ਖਾਣ ਗਏ ਫੇਰ।
ਹਾਂ ਬਈ ਰੋਟੀ ਖਾਣ ਗਏ ਆ ਜਾਣਾ ਬਸ 15-20 ਮਿੰਟ ਚ।
ਠੀਕ ਹੈ ਬਾਈ। ਹੁਣ ਬਾਈ ਇਹ ਜ਼ਿਆਦਾ ਤਾਂ ਲੰਘ ਗਏ ਬਾਈ ਬਿਹਾਰ ਨੂੰ, ਪਤਾ ਨਹੀਂ ਕਿਆ ਚੱਕਰ ਹੋਇਆ ਇਹਨਾਂ ਦਾ।
ਆਧਾਰ ਕਾਰਡ ਵਾਲਾ ਰੌਲਾ ਪਾਤਾ ਇਹਨਾਂ ਨੇ।
ਆਪਾਂ ਤੇ ਰਾਸ਼ਨ ਕਾਰਡ ਵਾਲਾ ਹੁਣ ਜਿਹੜੇ ਪਾਰਟੀ ਹੈਗਾ ਜਿਹਦੇ ਕੋਲ 15 15 20 20 ਬੰਦੇ ਆ, ਉਹਨਾਂ ਭਾਈ ਇੰਨੀ ਬੁਕਿੰਗ ਹੋ ਗਈ ਪੁੱਛੋ ਨਾ
ਉਹਨੇ ਮੈਨੂੰ ਮੈਦ ਨਹੀਂ ਮੁੜਨ ਦੇਣੇ ਆ।
ਹੂੰ ਹੋਰ ਕਿਆ ਨਹੀਂ ਮਿਲਣੇ ਹੈਗੇ ਬਾਈ।
ਕਿ ਨਹੀਂ ਪੂਰੀ। ਜੇ ਇੱਕ ਅੱਧਾ ਮੀਂਹ ਪੈ ਗਿਆ ਮਿਲਣੇ ਨਹੀਂ ਹੈਗੇ, ਕੱਦੂ ਕਰੇ ਪਰ ਰਹਿਣੇ ਪਏ।
ਹੂੰ ਹੂੰ
ਪੂਰੀ ਚੱਲ ਚੱਲੀਏ ਬਿਹਾਰ ਤੇ ਆਪਾਂ ਪਨੀਰੀ ਲਿਆਈਏ।
ਹਾਂ।
ਤਾਂ ਆਪਣੀ ਵੀ ਖੇਤੀ ਲੱਗਣੀ ਹੈ।
ਤਾਂ ਲੱਗਣੀ ਆ ਪੂਰੀ।
ਹੋਰ ਕਿਆ।
ਚੱਲ ਲਿਆਈ ਆ ਚਮਕੌਰ ਤੇ ਪੂੜਾ ਜਿਹਾ ਸੱਟੀ ਇੱਕ ਪਨੀਰੀ ਚ
ਮੈਂ ਕਿਤੇ ਕਹਿੰਦਾ ਕਿਤੇ ਉਹ ਲਿਆਈਏ ਪਨੀਰੀ।
ਲੈ ਤੂੰ।
ਮੈਂ ਤਾਂ ਕੱਲ ਲਿਆ ਤਾ ਪਨੀਰੀ ਵਾਲਾ ਲਿਆ ਤਾ।
ਹਾਂ
ਹਾਂ ਹਾਂ
ਪੂਰੀ ਗੱਲ ਆਏ ਆ, ਹੁਣ ਜਿੰਨਾ ਮਰਜ਼ੀ ਮਾਲ ਪਾਈ ਜਾਓ, ਦਿਨ ਤਾਂ ਉਨੇ ਹੀ ਲੈਣੇ ਜੇ 20 ਦਿਨ ਚ ਤਿਆਰ ਹੁੰਦੀ 25।
ਉਹ ਤਾਂ ਲੈਣੇ ਲੈਣੇ ਉਹਨੇ।
ਹਾਂ,
ਇਹਦਾ ਮਨ ਸਮਝਾਣੇ ਵਾਲਾ ਕੰਮ ਆ ਹੁਣ
ਮੇਨ
ਮਨ ਸਮਝਾਉਣੇ ਵਾਲਾ।
ਵੀ ਰੋਜ਼ੇ ਪਾਈ ਜਾਓ।
ਤਾਂ ਗੱਲ, ਮੇਨ ਗੱਲ ਹੋਰ ਜੀਰੀ ਦੀ ਨਹੀਂ, ਮੇਨ ਗੱਲ ਆ 26 ਦੀ।
ਹਾਂ
26 ਤਿਆਰ ਕਰਦਾ ਮੈਂ, ਲੱਗਣੀ ਵਿੱਚੋਂ ਬਈ 22 23 ਦਿਨ ਦੀ ਹੈ ਨਾ ਇਹ।
ਨਹੀਂ ਫਿਰ 25 ਤਰੀਕ ਨੂੰ ਲਾ ਦੇਣੀ।
ਹਾਂ 25 ਤੇ ਹੁਣ ਤਾਂ ਲੰਘ ਜਾਣਾ ਟਾਈਮ ਆ, ਤਾਂ ਲੰਘ ਜਾਣਾ ਮਹੀਨਾ,
25 ਤੇ ਸ਼ੁਰੂ ਕਰ। ਹਾਂ ਵੀ ਪਹਿਲੀ ਤੇ 12ਵਾਂ ਲੱਗੂਗੀ।
ਪਹਿਲੀ ਤੇ ਬਾਅਦ ਚੱਲੂਗੀ।
ਚੱਲ ਪੂਰੀ ਐਂ ਤੈਨੂੰ ਝਾੜ ਦਾ ਵੀ ਪਤਾ ਲੱਗ ਜੂਗਾ ਵੀ ਪਛੇਤੀ ਗੇਤੀ ਦਾ ਫਰਕ ਆ।
ਹਾਂ ਹਾਂ,
ਨਾ ਬਈ ਛੇਤੀ ਦਾ ਝਾੜ ਵਧੀਆ ਰਹਿੰਦਾ।
ਹਾਂ ਨਾ 26 ਦਾ ਲੱਗਣੀ ਲੇਟ ਚਾਹੀਦੀ ਪ੍ਰਧਾਨ।
ਹਾਂ, 26 ਲੱਗਣੀ ਰੇਟ ਚਾਹੀਦੀ ਆ, ਮੈਂ ਤੁਹਾਨੂੰ ਦੱਸਾਂ।
ਹਾਂ
ਇਹ ਤਾਂ ਹੁਣ ਆਲੂ ਵਾਲੇ ਜਿੱਦਾਂ ਕਿਸੇ ਨੇ ਹੋਰ ਬੀਜਣੀ ਚੀਜ਼।
ਜਿਹਦਾ ਡਬਲ ਫਸਲ ਲੈਣੀ ਹੈ
ਹਾਂ
ਉਹ ਗੇਤੀ ਲਾਉਣੀ ਪੈਂਦੀ ਆ।
ਉਹਨੂੰ ਥੋੜੀ ਐ ਹੁੰਦੀ ਹੈ।
ਉਹਨੂੰ ਐ ਵੀ ਚੱਲ ਜੇ 4 ਕੁਆਂਟਲ ਘੱਟ ਨਿਕਲੀ 3, ਦੂਈ ਫਸਲ ਪੂਰਾ ਕਰ ਦੇਣੀ।
ਪ੍ਰਧਾਨ ਗੱਲ ਐਤਕੀ ਤੇਰਾ ਝਾੜ ਦੇਖਣਾ ਸੀ, ਤੇਰੇ ਸ਼ੌਰਾ ਨਹੀਂ ਹੈਗਾ।
ਠੀਕ ਆ।
ਹਾਂ ਦੇਖ ਲੈ ਹੁਣ ਐਤਕੀ ਤੇਰੇ ਸ਼ੌਰਾ ਨਹੀਂ ਹੈਗਾ, ਅਸੀਂ ਤੇਰਾ ਹੁਣ ਝਾੜ ਚੈੱਕ ਕਰਨਾ ਕਿੰਨਾ ਆ।
ਨਾਲੇ ਝਾੜ ਦਾ ਮੌਸਮ ਪਤਾ ਵੀ ਮੌਸਮ ਕਿੱਦਾਂ ਦਾ।
ਹਾਂ ਜੇ ਲਾਸਟ ਟਾਈਮ ਬੂਰ ਪਾ ਹਵਾ ਨਾ ਚੱਲੇ।
ਹਾਂ, ਐਤਕੀ ਮੌਸਮ ਵਧੀਆ ਦਾ, ਕਣਕਾਂ 25 25 ਕੁਆਂਟਲ ਨਿਕਲੀ।
ਸਹੀ ਗੱਲ ਆ ਬਈ।
ਇਹ ਨਹੀਂ ਗੱਲ, ਮੌਸਮ ਵਧੀਆ ਦਾ।
ਝਾੜ ਪ੍ਰਧਾਨ ਐਤਕੀ ਨਹੀਂ ਸਾਗਰ ਕਵਾਈ
ਨਹੀਂ, ਸਾਗਰ ਕਾ ਨਹੀਂ ਪਾਉਣੀ ਯਾਰ, ਉਹ ਧਰਤੀ ਨੂੰ ਗਾਲ ਦਿੰਦੀ ਆ।
ਕਾਹਦੇ ਉਹ ਬੇਕਾਰ ਜੀ ਹੈ।
ਨਹੀਂ ਹੈ ਤਾਂ ਬਹੁਤ ਵਧੀਆ ਚੀਜ਼ ਆ।
ਹਾਂ
ਫੇਰ ਜਾਂ ਮੀਂਹ ਪੈ ਗਿਆ ਮੁੜ ਕੇ ਕੰਬਾਈਨ ਨਹੀਂ ਵੜਦੀ।
ਅੱਛਾ ਅਸੀਂ ਦੇਖ ਕੇ ਆਏ ਤੇ ਸ਼੍ਰੀ ਚਮਕੌਰ ਸਾਹਿਬ ਪਈ ਤੇ ਉਹਨਾਂ ਕੋਲ ਸਾਗਰ ਕਾ, ਮੈਨੂੰ ਯਾਦ ਆ ਗਈ।
ਹੂੰ
ਮੈਂ ਕਿਹਾ ਪ੍ਰਧਾਨ ਪਾਈ ਕਰਦਾ
ਹੂੰ
ਨਾ ਸਾਗਰ ਦੀ ਵੋਟੀ ਦੀ ਗੱਡੀ ਲੋਟ ਆਈ ਹੈ, ਨਾ ਸਾਗਰ ਕਾ ਲੋਟ ਆਈ ਹੈ।
ਇਹ ਦੋਹੇ ਨੇ।
ਮੈਂ ਪਨੀਰੀ ਚ ਪਾਈ ਆ, ਮੇਰੇ ਕੋਲ ਪਈ ਆ।
ਅੱਛਾ ਲੈ ਆਇਆ ਡੈਮੋ ਵਾਸਤੇ।
ਨਹੀਂ, ਮੇਰੇ ਕੋਲ ਪਿਛਲੇ ਸਾਲ ਦੀ ਪਈ ਆ। ਹਾਂ,
ਅੱਛਾ ਪੂਰੀ ਕਿਆ ਦੇਖਦਾ?
ਮੈਂ ਤਾਂ ਸੁੰਡੀ ਸਾਂਡੀ ਦੇ ਦਿੰਦਾ।
ਸੁੰਡੀ ਤਾਂ ਨਹੀਂ ਜੰਮਦੇ ਨੂੰ ਸੁੰਡੀ ਪੈ ਗਈ ਬਾਈ।
ਲੈ ਪੂਰੀ ਯਾਰ ਕੀ ਕਰਦਾ। ਹਾਂ
ਆ ਪੱਤੇ ਐ ਮੁੜੇ ਪਏ ਨਾ,
ਧੁੱਪਾ ਇੰਨੀ ਤੇਜ਼ ਆ ਦੇਖੋ ਬਾਈ, ਸਵੇਰੇ ਜੀਰੀ ਲਾਈ ਐ, ਫੜ ਲਈ ਉੱਪਰ ਤੇ ਧੁੱਪਾਂ ਨੇ ਪੂਰੀ।
ਹਾਂ ਹਾਂ, ਹੋਰ ਕਿਆ।
ਇੱਕ ਵਾਰ ਜਿਹੜੀ ਮਤਲਬ ਖੜ ਕੇ ਤੁਰਦੀ ਨਾ ਧੁੱਪਾਂ ਇੱਕ ਵਾਰ ਫੂਕ ਦਿੰਦੀ ਐ।
ਇੱਕ ਵਾਰ ਤਾਂ ਖੜ ਕੇ ਤੁਰਦੀ ਤੁਰਦੀ ਆ। ਮੀਂਹ ਪੈ ਗਿਆ ਫੇਰ ਨਹੀਂ
ਹਾਂ ਹਾਂ, ਹੋਰ ਕਿਆ।
ਪ੍ਰਧਾਨ ਇੱਕ ਤਾਂ ਪਤਾ ਗਲਤੀ ਕਿਆ ਕਰਤੀ
ਇਹ ਫਰਕ ਪੈ।
ਹਾਂ,
ਤਾਂ ਜਿਹੜੇ ਗੁੱਛੀਆਂ ਪਰਾਲੀ ਕੇ ਬਣਾਉਣੀਆਂ ਦੀਆਂ ਆ ਵਿੱਚ ਵਿੱਚ ਦੂਏ ਲੋਟ ਵੀ ਐ।
ਪਰਾਲੀ ਗੱਲ ਬੰਨੀ ਜਾਂਦੀਆਂ। ਇਹ ਤਾਂ ਵਿੱਚ ਥੋੜੀ ਜਿਹੀ ਲਾਤੇ, ਪਰਾਲੀ ਦੀਆਂ ਦੋ ਗੁੱਛੀਆਂ ਪਈਆਂ।
ਨਾ ਨਾ ਪਰਾਲੀ ਵਾਲੀਆਂ ਆਏ ਆ ਵੀ ਜਿਹੜਾ ਡੱਕਾ ਟੁੱਟ ਗਿਆ ਪੂਰੀ ਕਾਮਯਾਬ ਨਹੀਂ ਹੁੰਦਾ ਹੈਗਾ।
ਹੂੰ ਹੂੰ
ਅਸੀਂ ਨਹੀਂ ਇੰਨਾ ਵਹਿਮ ਕਰਦੇ ਹੈਗੇ, ਸਾਡੇ ਤਾਂ ਇੱਕ ਨਹੀਂ ਚੱਲਦਾ, ਅਸੀਂ ਤਾਂ ਕਦੇ ਪਰਾਲੀ ਨਾਲ ਨਹੀਂ ਬਣਾਈ,
ਹਾਂ ਨਹੀਂ ਨਹੀਂ ਪੂਰੀ ਪਰਾਲੀ ਕੇ ਚਾਹੀਦੀਆਂ, ਇਹ ਫਰਕ ਆ ਦੇਖ ਲਈ।
ਅਸੀਂ ਕਦੇ ਬਣਾਈ ਨਹੀਂ, ਕਿੰਨੇ ਸਾਲ ਹੋ ਗਏ।
ਹੁਣ ਜਿੰਨੇ ਡੱਕੇ 10 12 ਉਹਦੇ ਵਾ ਘੁੰਮੇ ਪਿਓ ਮੁੱਚ ਜਾਂਦੇ ਆ।
ਉਹ ਤੋੜ ਕੇ ਲਾ ਦਿੰਦੇ ਆ।
ਹਾਂ, ਨਹੀਂ ਨਹੀਂ, ਫਰਕ ਹੈਗਾ ਪੂਰੀ ਪਰਾਲੀ ਦਾ।
ਫਰਕ ਹੈਗਾ।
ਤੇ ਤੁਸੀਂ
ਦੋ ਪੂਲੀਆਂ ਲਿਆਣ ਚ ਕਿਆ ਅਰਜ?
ਹਾਂ,
ਤੇ ਝੂੰਡ ਲਿਆਉਂਦੇ ਨਦੀ 'ਚ ਤੇ ਇੱਕ ਵੱਢ ਕੇ।
ਨਾ ਨਾ ਪੂਲੀ
ਨਹੀਂ ਪੂਲੀ
ਨਹੀਂ ਝੂੰਡ ਵਧੀਆ
ਪਤਾ ਨਾ ਝਟਪਟ ਲਾਈ ਕਰਾਉਂਦਾ ਆਪਾਂ ਇਹਦੇ ਪਰ।
ਝੱਟ ਭੱਟ
ਚੱਲ ਬਟ।
ਠੀਕ ਆ।
ਦੇਖ ਲੈ, ਝੱਟ ਭੱਟ ਲਾਉਂਦੇ ਲੱਗੇ। ਇਹ ਬਣੀ ਦੀ ਅਸਲ ਗੱਲ ਮਹਾ ਖਾਤਰ, ਜਿਹੜਾ ਹੁਣ ਮਾਂਹ ਪਕਾਉਣੇ ਆ ਨਾ,
ਹਾਂ ਹੂੰ
ਹਾਂ
ਉਹ ਤੇ ਸਪਰੇਅ ਹੁੰਦੀ ਸੀ ਇਹ।
ਝਟਪਟ
ਹਾਂ, ਇਹ ਫਿਰ ਪੱਤਾ ਫੂਕ ਦਿੰਦੀ ਸੀ, ਉਹ ਰਹਿ ਜਾਂਦੀ ਸੀ ਫਲੀ।
ਪ੍ਰਧਾਨ ਤੂੰ ਬਟਾ ਚੇਸ ਰਿਹਾ ਤੇ ਨਹੀਂ ਹੈਗਾ?
ਲੈ, ਮੈਂ ਤਾਂ ਕਦੇ ਚੇਪੀ ਨਹੀਂ,
ਪੂਰੀ ਆਪਾਂ ਤਾਂ ਚੇਪਦੇ ਆ
ਇਹਨੇ ਪਾ ਨੱਕਾ ਵੱਢ ਕੇ ਉਹ ਮੰਜੇ ਪਰ ਥੱਲੇ ਨਹੀਂ ਉਤਰਨਾ, ਕਹਿੰਦਾ ਪੈਰ ਗਿੱਲੇ ਹੋਏ ਤੇ।
ਕਦੇ ਉਹ ਟੁੱਟਦੇ ਨਹੀਂ ਹੋਣਾ, ਜਿੱਥੇ ਪਾਣੀ ਜ਼ਿਆਦਾ ਟੁੱਟਣਾ ਦੇਰ ਉੱਥੇ ਹੈ।
ਟੁੱਟਦਾ ਹੀ ਨਹੀਂ ਨੱਕਾ। ਹਾਂ, ਚੇਪਣੇ ਜਾਂਦਾ ਤਾਂ ਵੀ ਭਾਈ ਬੱਟਾ ਟੁੱਟਦੀਆਂ।
ਪੂਰੀ ਪਨੀਰੀ ਤਾਂ ਪੂਰੀ ਹੋ ਗਈ। ਚੱਕੀ ਦਾ ਕੁਛ ਹੀ ਦੇਖਤਾ ਕਿੰਨੇ ਗੱਡ ਦੀ ਹੋ ਗਈ।
ਪਨੀਰ ਦਾ ਸਮਾਂ ਫਾਲਤੂ ਹੋ ਗਿਆ।
ਹੋ ਗਈ ਤੇਰੀ 2 ਗਿੱਟ ਦੀ ਹੋ ਗਈ ਉਹ।
ਚੱਕ ਕੁਛੀ ਕੁਛੀ ਬਾਹਰ ਚੱਕ ਲਾ ਹੱਥ ਪਰ।
2 ਗਿੱਟ ਦੀ ਹੋ ਗਈ।
ਲੈ 2 ਗਿੱਟ ਦੀ ਤਾਂ ਪਨੀਰੀ ਹੋ ਗਈ ਹੁਣ। ਲੈ ਲੈ
ਲੈ ਮੈਂ ਕਹਿੰਦਾ ਫੁੱਟ ਦੀ ਹੋ ਗਈ ਪ੍ਰਧਾਨ ਪੂਰੀ।
ਇੰਨੀ ਹੋ ਗਈ,
ਹਾਂ
ਹੈ ਹਾਂ
ਫੁੱਟ ਤੇ ਵੱਧ ਹੋ ਗਈ ਇਹ,
ਹੋਰ ਕਿਆ ਨਾ ਫੁੱਟ ਤੇ ਬਾਅਦ ਆ 19 ਇੰਚ ਦੀ ਹੋ ਗਈ, 2 ਗਿੱਠ 19 ਇੰਚ ਦੇ ਹੋ ਗਏ।
ਵੱਧ ਆ ਇਹ।
ਤੇ ਗਿੱਤੀ ਲਾਉਣੇ ਦਾ
ਹਾਂਜੀ ਬਾਈ ਪ੍ਰਧਾਨ ਨੂੰ
ਆ ਗੇਤੀ ਲਾਉਣ ਦਾ ਇਹਨੂੰ ਗਿਫਟ ਦੇ ਦਿੱਤਾ। ਹਾਂ ਠੀਕ ਆ,
ਲੈ ਭਾਈ thank you.
ਇਹ ਮਿਹਨਤ ਬਹੁਤ ਕਰਨੀ ਪੈਂਦੀ ਹੈ ਜੇ ਖੇਤੀ ਲਾਉਣੀ ਹੈ।
ਹਾਂ ਮਿਹਨਤ ਆ ਬਾਈ,
ਤਾਂ ਕਰਕੇ ਇਹਨੂੰ ਗਿਫਟ ਦੇ।
ਹਾਂ ਅਗਲਾ ਕਹੀ ਜਾਂਦਾ ਉਹ ਦੇਖ ਲਾ ਉਹਨੇ ਪਨੀਰੀ ਬੀਤੀ ਐ ਬੀਤੀ, ਇਹੋ ਟਾਈਮ ਜ਼ਿਆਦਾ ਹੁੰਦਾ ਯਾਰ, ਜੇ ਆਪਾਂ ਵੀ ਬੀਜ ਦਿੰਦੇ ਵਧੀਆ ਰਹਿਣਾ ਤਾਂ ਹੈ ਪੂਰੀ।
ਹੋਰ ਕਿਆ।
ਹਾਂ
ਮੈਂ ਜਾਂ ਜੀਰੀ ਲਾਉਣ ਲੱਗ ਜਾਂਦਾ ਸਾਰੇ ਏਰੀਏ 'ਚ ਹਲਚਲ ਹੋ ਜਾਂਦੀ, ਲਾਤੀ ਲਾਤੀ ਲਾਤੀ, ਫਿਰ ਵੀ ਪਰਸੋਂ ਹੀ ਲਾਈ ਆ, ਇੱਕ ਦਿਨ ਪਹਿਲੇ ਲਾਈ, ਡੇਢ ਦਿਨ।
ਹਾਂ ਇੱਕ ਦਿਨ ਪਹਿਲਾਂ ਪ੍ਰਧਾਨ ਚੱਕਰ ਤਾਂ ਆਏ ਆ ਵੀ ਹੁਣ ਅਗਲਾ ਕਹਿੰਦਾ ਮੇਰੀ ਪਨੀਰੀ ਨਹੀਂ ਹੋਈ, ਲਾਉਣੀ ਤਾਂ ਸਭ ਨੂੰ ਪੈਣੀ ਹੈ।
ਹੂੰ
ਹਾਂ ਤੇਰੇ ਨਹੀਂ ਨਾ ਖੜਦਾ, ਧੜਕੂ ਧੜਕੂ ਕਰਦਾ
ਹਾਂ ਪਨੀਰੀ ਹੁਣ ਕਰਦਾ
ਹੂੰ
ਸਾਰਿਆਂ ਦਾ ਕਰਦਾ। ਹਾਂ ਮੈਨੂੰ ਕਹਿੰਦਾ
ਪੂਰੀ ਦਾ ਹੁਣ ਬਈ ਤਾਂ ਕਰਦਾ ਏ। ਇਹਦੀ ਤਾਂ ਇੱਕ ਪਨੀਰੀ ਚ ਕਿਆ ਹੋ ਢੀਲਾ ਹੋ ਗਿਆ
ਢੀਲਾ ਹੋ ਗਿਆ, ਖਰਾਬ ਹੋ ਗਈ ਗੰਨੇ ਦੀ।
ਪਤਾ ਨਹੀਂ ਢੀਲਾ ਕਾਹਦੇ ਯਾਰ ਖੇਤ ਮਾ।
ਪਤਾ ਨਹੀਂ
ਉਹ ਢੀਲਾ ਗੰਨੇ ਵਾਲਾ ਖੇਤ ਆ ਉਹ, ਜਿੱਥੇ
ਹਾਂ
ਫਿਰ ਤਾਂ ਹੋਣਾ ਹੀ ਹੋਣਾ,
85 ਗੰਨਾ
ਹਾਂ
ਫਿਰ ਹੋਣਾ ਹੀ ਹੋਣਾ ਡੀਲਾ।
ਬੀਜਦੇ ਹੁੰਦੇ ਉੱਥੇ
ਡੀਲੇ ਸਪਰੇਆਂ ਦੀ ਕਰਦੇ ਆ।
ਕਰਤੀ ਇਕੱਠਾ ਜਿਹਾ ਤਾਂ ਹੋਈ ਖੜਾ ਏ।
ਹੂੰ
ਫਿਰ ਇਹ ਲੈ ਕ੍ਰਿਸ਼ੀ ਵਿਗਿਆਨ ਕੇਂਦਰ ਮਾ ਤੇ 26 ਕਹਿੰਦਾ ਐਤਕੀ 26 ਉਤਾਰੂਗਾ।
ਹੂੰ
ਇਹਦੇ ਜੰਮਿਆ ਨਹੀਂ ਮੇਰੇ ਉੱਥੇ ਤੇ ਲਿਆਂਦੇ ਮੈਂ ਸਾਰੀ। ਉਹ ਕਹਿੰਦੇ ਤੇਰੇ ਪਿੰਡ ਦਾ ਬਾਈ ਇੱਕ ਬੰਦਾ ਆਇਆ ਤਾ, ਕਹਿੰਦੇ ਵੀ ਸਾਡੇ ਨਾਲ ਲੜ ਲੱਗ ਗਿਆ।
ਹੂੰ
ਕਹਿੰਦਾ ਮੈਂ ਕਿਹਾ ਕੋਈ ਗੱਲ ਨਹੀਂ ਵੀ ਅਫਸਰਾਂ ਨੂੰ ਮਿਲ ਲਿਓ।
ਹੂੰ ਹੂੰ
ਕਹਿੰਦਾ ਉਹ ਹੈ ਨਹੀਂ ਤੇ ਲੰਘ ਗਏ। ਕਹਿੰਦਾ ਉਹ ਕਹਿੰਦਾ ਸਾਡੇ ਤੇ ਜੰਮੀ ਨਹੀਂ। ਮੈਂ ਕਿਹਾ ਫੇਰ ਤਾਂ ਭਾਈ ਜੰਮੀ ਆ।
ਹੂੰ
ਤਾਂ ਦੱਸਿਆ ਮੈਂ ਕਿਵੇਂ ਜਮਾਉਂਦੇ।
ਮੈਂ ਨਹੀਂ ਆਏ ਦੱਸਿਆ ਵੀ ਕਿਵੇਂ ਜਮਾਉਂਦੇ ਆ।
ਹਾਂ
ਮੈਂ ਕਿਹਾ ਪਰ ਉਹ ਰਜਾਈ ਦੇ ਕੇ ਕੰਬਲ ਦੇ ਕੇ ਫੇਰ ਪਾਉਂਦੇ ਆ। ਉਹ ਹੱਸੇ ਬਹੁਤ, ਉਹ ਹੱਸੇ ਬਹੁਤ। ਕਹਿੰਦੇ ਇੰਨੇ ਉਹ, ਮੈਂ ਕਿਹਾ ਹਾਂ, ਮੈਂ ਕਿਹਾ ਉਹ ਆਂਡੇ ਕਢਾਉਂਦੇ ਨੇ ਬਚੇ ਉਹਦੇ ਵਿੱਚ ਤੇ ਨਿਕਲਦੇ ਆ। ਮੈਂ ਕਿਹਾ ਮਿਹਨਤ ਕਾਫੀ ਕਰਦੇ ਆ ਉਹ।
ਅੱਛਾ
ਹੂੰ।
ਨਾ ਪੂਰੀ ਹੁਣ ਤਾਂ ਕੈਰੀ ਭਰਨ ਲੱਗੀ ਯਾਰ ਆਪਣੀ, ਜਿਹੜੇ ਸਿੱਧੇ ਦਿਖਦੇ ਤੇ ਜੂ ਜੂ ਜ਼ਿਆਦਾ ਬੜੀ ਹੋਈ ਜਾਂਦੀ ਫੇ ਕੈਰੀ,
ਹੈਂ ਉਹ ਦੂਜਾ ਹੀ ਮਾਰੀ ਜਾਂਦਾ
ਹਾਂ ਹੁਣ ਤੁਸੀਂ ਮੰਨੋਗੇ ਨਹੀਂ, ਇਹਦੇ ਵਿੱਚ ਆਟਾ ਸਾਟਾ ਮੈਂ 15-16 ਕਿਲੋ ਡਾਇਆ ਪਾਇਆ ਪਿਆ।
ਤਾਂ ਹੀ ਬਾਈ ਫਰਕ ਹੈ।
ਅਰ ਵੀ ਇਹ 3-4 ਕਿੱਲੇ ਨੇ ਪਨੀਰੀ ਇਹਦੇ 'ਚ ਖੜੀ ਆ।
ਹਾਂ ਪਰ ਮੈਂ ਪਾਇਆ ਹੋਰ ਕੁਛ ਨਹੀਂ ਮੁੜ ਕੇ, ਆ ਇੱਕ ਮੈਂ ਪੈਕਟ ਜਿਹਾ ਪਾਇਆ ਲਿਆ ਕੇ ਬੰਟੀ।
ਨਾ ਨਾ ਪੈਕਟ ਦਾ ਚਾਹੀਦਾ ਪੂਰੀ ਯਾਰ, ਆਪਾਂ ਨੇ ਵੀ ਜਾ ਕੇ ਆਉਣਾ ਹੁਣ, ਪੈਕਟ ਜਿਹਾ ਲੈ ਕੇ ਆਉਣਾ ਹੈ
ਹਾਂ
ਉਹ ਜਿਹੜਾ ਜੱਗਾ ਕਹਿੰਦਾ ਤਾਂ
ਨਾ। ਹਾਂ ਤੇ ਜੱਗੇ ਵਾਲਾ ਜਾਂ ਕੋਈ ਹੋਰ ਚੱਲਦੇ ਹੁਣ ਆਪਾਂ ਜਾ ਕੇ ਆਉਂਦੇ ਆ। ਠੀਕ ਆ ਤੂੰ ਬਾਹਰ ਫਿਰ ਆਏ ਪਏ ਮੋਟਰਸਾਈਕਲ ਘਰ ਖੜਾ ਕੇ ਚੱਲਦੇ।
ਹੈਗਾ, ਪਰ
ਪ੍ਰਧਾਨ ਲੇਬਰ ਨੇ ਘਰ ਆਉਣਾ, ਉਹ ਵੀ ਦਿਖਾ ਦੀ ਮਾੜੀ, ਪਰ ਲੇਬਰ ਦਾ ਕੋਈ ਭਰੋਸਾ ਨਹੀਂ ਹਲੇ।
ਲੇਬਰ ਦਾ ਭਰੋਸਾ ਹੀ ਆ, ਬੈਠ ਕੇ 10 ਮਿੰਟ ਆਉਂਦੀ ਆ।
ਹਾਂ ਆਹੀ ਰਹਿ ਗਿਆ ਖੱਤੀ ਇੱਕ ਆਪਣੀ।
ਹਾਂ ਬਸ ਆਹੀ। ਹਾਂ
ਲੇਬਰ ਨੇ ਤਾਂ ਇੱਥੇ ਨਿਕਲ ਆਉਣਾ ਗੰਨੇ 'ਚ ਤੇ।
ਨਹੀਂ ਖਿੱਚ ਦੇ ਕੰਮ,
ਕਿੱਥੇ ਗਏ ਵੀ ਕਿੱਧਰ ਨੂੰ ਆ?
ਅਮਨੇ ਹੈ।
ਖਿੱਚ ਦੇ ਕੰਮ ਪੂਰਾ
ਹਾਂ ਹਾਂ ਕੰਮ ਖਿੱਚਦੇ ਆ।
ਪੂਰੀ ਲੇਬਰ ਇੱਕ ਗੱਲ ਹੈ, ਇਹਨੂੰ ਜ਼ਿਆਦਾ ਖੁਸ਼ ਹੈ ਕਹਿੰਦਾ ਪ੍ਰਧਾਨ, ਕਹਿੰਦਾ ਰੂਟਾਵੀਟਰ ਵਾਲੇ ਨੂੰ।
ਹਾਂ ਪੋਲਾ ਰਹਿੰਦਾ ਬਾਈ।
ਹਾਂ ਪੋਲਾ ਰਹਿੰਦਾ ਸੁਆਗੇ ਵਾਲਾ ਕਿਹੜਾ ਫਿਰ।
ਹੂੰ
ਚੱਲ ਫੇਰ ਮੋਟਰ ਬਣ ਚੱਲੀਏ।
ਇਹ ਚ ਇੰਨਾ ਗੰਦ ਮੰਦ ਨਹੀਂ ਹੈਗਾ, ਗੰਦ ਮੰਦ ਤਾਂ ਆਹ ਦਾ ਇਹਦਾ ਰੰਗ ਚਾਕਲੇਟ ਵਰਗਾ ਕਰਤਾ ਬਾਈ।
ਹੂੰ ਇੰਨਾ ਜ਼ੋਰ ਲਵਾਇਆ।
ਆ ਦੇਖ ਲੈ, ਕੰਨਾਂ 'ਚ ਵੀ ਮਿੱਟੀ ਪੈ ਗਈ ਪੂਰੀ ਸਿਰ ਪਰ।
ਢੇਰ ਕਰਕੇ ਆ, ਢੇਰ ਕਰਕੇ ਆ।
ਹਾਂ, ਸਿਰ ਪਰ ਪੰਡਾ ਢੋਈਆਂ ਆ ਜਿਹੜਾ ਗਰੇ ਗਰੇ ਲੱਗਿਆ ਪਿਆ।
ਬਾਈ ਇੱਕ ਵਾਰ ਤਾਂ ਕਰਨਾ ਹੀ ਪੈਂਦਾ ਏ।
ਹਾਂ।
ਪ੍ਰਧਾਨ ਹੁਣ 2 ਕੁ ਦਿਨ ਤੱਕ ਜਮਾਂ ਹੀ ਪਾਣੀ ਸੁਕਾ ਦੀ, ਇੱਕ ਵਾਰ ਥੱਲੇ ਹੀ ਚੜ ਜਾਣਾ ਇਹ।
ਨਹੀਂ, ਮੈਂ ਹੁਣ ਸੁਕਾ ਕੇ ਲਾਉਂਦਾ ਪਾਣੀ। ਉਹ ਕਹਿ ਰਹੀ ਬਿਲਕੁਲ ਬਾਈ ਦੀ ਗੱਲ ਠੀਕ ਆ ਉਹਦੀ। ਗੋਹਾ ਥੱਲੇ ਬੈਠ ਗਿਆ, ਡੱਕੇ ਨਿਕਲੇ ਬਾਹਰ।
ਉਹ ਤਾਂ ਹੀ ਤਾਂ ਮੈਂ ਕਹਿੰਦਾ ਵੀ ਜਿਹਨੇ ਢੇਰ ਪਾਉਣਾ ਇੱਕ ਵਾਰ ਸੁਹਾਗਾ ਮਾਰ ਕੇ ਪਾਣੀ ਲਾਓ, ਫਿਰ ਉਹਨੂੰ ਸਾਨੂੰ ਤਵੀਆਂ ਨਾਲ ਵਾਹੋ, ਉਹ ਫਿਰ ਰਸ ਜਾਂਦਾ ਵਿੱਚੋਂ।
ਤੇ ਵਿੱਚ ਰਲ ਜਾਂਦਾ ਇਹ।
ਜੇ ਆਪਾਂ ਨੇ ਇੱਕ ਰੇਹ ਪਾਉਣੀ ਇੱਕਣੇ।
ਨਹੀਂ, ਮੇਰੇ ਵਾਲਾ ਹੁਣ ਮੇਰੇ ਵਾਲਾ ਵੀ ਆਊਗਾ ਉੱਪਰ, ਮੇਰੇ ਵਾਲਾ।
ਹੈ ਤੇਰੇ ਵਾਲਾ ਕਿੱਥੇ ਲੱਭਣਾ ਹੁਣ?
ਅਸਲ 'ਚ ਅਮਨ ਮੇਰੀ ਇੱਕ ਹੋਰ ਸਲਾਹ ਹੈ,
ਕਦੇ?
ਹੁਣ ਨਹੀਂ ਲੱਭਦਾ।
ਬਾਕੀ ਪਤਾ ਨਹੀਂ, ਇੱਕ ਮੇਰੀ ਹੋਰ ਹੈ ਵੀ ਕਣਕ ਦੇਸੀ ਰੇਹ ਕਣਕ 'ਚ ਪਾਵੇ।
ਹਾਂ ਜੀ। ਅੱਛਾ, ਕਣਕ ਚ ਪਾ ਲਵੇ।
ਹਾਂ, ਐਨੇ ਇੰਨੀਆਂ ਫਿੰਡਾਂ ਤਿਰਦੀਆਂ ਫਿਰਦੀਆਂ, ਐ ਫਿਰਦੀਆਂ ਕਿਸ਼ਤੀਆਂ ਵਾਂਗੂ, ਦੇਖ ਲੈ।
ਆਹੋ ਵੀ ਵਿੱਚ ਉਹ ਹੋ ਜਾਂਦਾ।
ਨਾਲੇ ਪਾਇਆ ਉਰੇ ਹੁੰਦਾ, ਪਰੇ ਚਲੇ ਜਾਂਦਾ।
ਆਹੋ ਉਹ ਤਾਂ ਤੇਰਨਾ
ਹਾਂ, ਜਿਹੜਾ ਹਲਕਾ ਉਹਨੇ ਤਿਰਨਾ ਹੀ ਤਿਰਨਾ।
ਤੇਰਨਾ ਹੀ ਤੇਰਨਾ।
ਹਾਂ,
ਹਾਂ,
ਵੀ ਪੂਰੀ ਫੇ ਉਹਦੇ ਮੈਂ ਹੀ ਪਾ ਲਵੇ,
ਜਾਂ ਪਾਣੀ ਲਾਉਣਾ ਫਿਰ ਉੱਠੇ ਆਉਣਾ ਉਹਨੇ। ਹਾਂ, ਇਹ ਕਣਕ 'ਚ ਪਾਵੇ।
ਜਿਹੜਾ ਸੁੱਕਿਆ ਵਾ ਹੁਣ।
ਕਣਕ ਚ ਪਾ ਲਵੇ।
ਹੁਣ ਮੈਂ ਦੱਸਾਂ, ਜਿਹੜੇ ਪੰਡਾਂ ਮੈਂ ਕੱਢੀਆਂ ਵੀ ਆ, ਜੇ 20 ਪੰਡਾਂ ਕੱਢੀਆਂ, ਤਿੰਨ ਪੰਡਾਂ ਚਾਰ ਗੋਹੇ ਦੀਆਂ ਦੇ ਲਓ ਫਿੰਡਾਂ ਜੀਆਂ।
ਹੈਗੀਆਂ ਬਾਈ, ਸਹੀ ਗੱਲ। ਪਹਿਲਾਂ ਹੀ ਧੱਕਾ ਮਾਰਦੀਆਂ ਬਾਈ ਉਹ।
ਹਾਂ ਹਾਂ, ਡੱਕਾ ਹੀ ਮਾਰਨਗੀਆਂ, ਪਰ ਇਹਨੂੰ ਕਣਕ 'ਚ ਪਾਵੇ ਬਾਈ। ਮੈਂ ਦੇਖ ਲਿਆ, ਕਣਕ 'ਚ ਇੱਕ ਵਾਰੀ ਆਪਣੀ ਲੀਡਰ ਕਰਦੇ, ਸਭ ਕੁਝ ਸਾਫ਼ ਕਰਦੇ।
ਕਣਕ ਚ ਪਾ।
ਹੁਣ ਮੈਂ ਦੇਖਿਆ, ਬਾਕੀ ਤਾਂ ਹਲੇ ਪਤਾ ਨਹੀਂ, ਮੈਂ ਕਈ ਤੇ ਦੇਖਿਆ। ਹੁਣ ਜਿਹੜਾ ਸਾਲਾ ਗੋਹੇ ਦਾ ਡਲਾ ਜਿਹਾ, ਉਹਦੇ ਉੱਪਰ ਕੱਖ ਜੰਮੀ ਜਾਂਦਾ ਢਿੰਨ।
ਜੰਮਦਾ ਬਾਈ, ਜੰਮਦਾ।
ਉਹ ਜੰਮਦੀ ਆ,
ਹਾਂ
ਉਹ ਪਾਣੀ ਦੇ ਉੱਪਰ ਰਹਿੰਦਾ ਏ,
ਜੰਮਦੀ ਮੇਰੇ ਉਹ ਭੈੜੀ ਜੰਮੀ ਨਹੀਂ ਸੀ ਮੇਰੇ ਇੱਥੇ।
ਹਾਂ, ਹੋਰ ਕੀ, ਜਾਣੀ ਕਣਕ 'ਚ ਪਾਵੇ ਵੱਧ ਤੇ ਵੱਧ ਦੇਸੀ ਰੇ ਭਾਈ।
ਉਹਦੇ ਉੱਪਰ ਪਾਣੀ ਚੜਦਾ ਹੀ ਨਹੀਂ ਹੈਗਾ।
ਹਾਂ,
ਚਲੋ ਭਾਈ ਮੋਟਰ ਬੰਨ।
ਉਹ ਉਹਦੇ ਲਫਾਫਾ ਪ੍ਰਧਾਨ ਤੇਰਾ ਉੜਦਾ, ਉਹਦੇ ਮਿੱਟੀ ਰੱਖਣੀ ਪੈਣੀ ਹੈ।
ਹਾਂ, ਮੈਂ ਉਹੀ ਕਹਿੰਦਾ ਵੀ।
ਨਹੀਂ, ਉਹ ਲਿਫਾਫੇ ਮਿੱਟੀ ਰੱਖੀ। ਇੱਕ ਹੋਰ ਸੁਣਨ ਵਾਲਾ, ਮੈਂ ਲਿਫਾਫੇ ਪਤਾ ਕਿਹੜੀ ਟਾਈਪ ਦਾ ਲਾਏ ਆ?
ਹਾਂ
ਮੈਂ ਪਹਿਲਾਂ ਡੋਲ ਲਾ ਲਈ, ਮੈਂ ਟਰੈਕਟਰ ਦਾ ਟਾਇਰ ਫੇਰਤਾ, ਡੂੰਘਾ ਹੋ ਗਿਆ ਗੱਭੇ ਤੇ।
ਹਾਂ, ਅੱਛਾ, ਡੂੰਘਾ ਹੋ ਗਿਆ।
ਹਾਂ, ਉਹਦੇ ਪਰ ਮੈਂ ਮਿੱਟੀ ਰੱਖਤੀ। ਅੱਜ ਕਿਸੇ ਲਿਫਾਫੇ ਨੇ ਨਹੀਂ ਉੜਦਾ, ਉਹ ਦੇਖ ਲੈ।
ਅੱਛਾ, ਲਿਫਾਫੇ ਵਾਲੋਂ ਫੇਰਤਾ।
ਹਾਂ, ਟਰੈਕਟਰ ਫੇਰਤਾ ਡਬਲ ਲਾ ਕੇ, ਡੂੰਘਾ ਹੋ ਗਿਆ, ਉਹਦੇ ਉੱਪਰ ਮੈਂ ਮਿੱਟੀ ਲਵਾਤੀ ਭਈਆਂ ਦੇ।
ਅੱਛਾ, ਡੂੰਘਾ ਹੋ ਗਿਆ। ਜਿੱਕਣਾ ਬਾਈ ਲਿਫਾਫਾ ਨਾ, ਲਿਫਾਫੇ ਦੇ ਉੱਪਰ 12ਵਾਂ ਉਹ ਫੇਰਤਾ, ਕਿਉਂ ਕੱਚੀ ਵੱਟ ਤੀ।
ਨਹੀਂ ਨਹੀਂ, ਪਹਿਲਾਂ ਫੇਰ ਕੇ,
ਹਾਂ, ਅੱਛਾ, ਪਹਿਲਾਂ ਫੇਰ ਕੇ ਲਾਇਆ।
ਪਹਿਲਾਂ ਫੇਰ ਕੇ ਫੇਰ ਹਾਂ, ਫੇਰ ਗਲੀ ਨਹੀਂ ਨਿਕਲੂਗੀ।
ਹਾਂ, ਪਹਿਲਾਂ ਫੇਰ ਕੇ ਉੱਪਰ ਲਿਫਾਫਾ ਲਾਤਾ।
ਨਹੀਂ, ਲਿਫਾਫਾ ਫਟ ਜਾਣਾ ਤੇ ਪੂਰੀ ਉਹ ਵੀ ਠੀਕ ਹੈ।
ਹਾਂ, ਨਹੀਂ ਲਿਫਾਫਾ, ਹਾਂ, ਹੁਣ ਉੜਦਾ ਹੀ ਨਹੀਂ ਹੈਗਾ ਲਿਫਾਫਾ।
ਉਹ ਤਾਂ ਠੀਕ ਆ।
ਜੋਤੀ ਦਾ ਮੈਂ ਨਹੀਂ ਲਵਾਇਆ।
ਨਾ ਨਾ, ਠੀਕ ਆ, ਡੂੰਘਾ ਹੋ ਗਿਆ, ਫਰਕ ਹੈ ਵੀ ਕੱਚੀ ਵੱਟ ਵਾ ਬਾਈ ਟਰੈਕਟਰ ਫੇਰ ਕੇ 12ਵਾਂ ਉੱਪਰ ਲਿਫਾਫਾ ਰੱਖਤਾ, ਜਿੱਥੇ ਉਹ ਡੂੰਘਾ ਹੋ ਗਿਆ ਉੱਥੇ ਮਿੱਟੀ ਪਾਤੀ।
ਹਾਂ, ਡੂੰਘਾ ਹੋ ਗਿਆ ਮੈਨੇ ਗੱਭੇ ਤੇ, ਮਿੱਟੀ ਵੀ ਨਹੀਂ ਗਿਰਦੀ। ਹਾਂ, ਹੋਰ ਕੀ ਬਾਈ, ਕੋਈ ਲਿਫਾਫਾ ਨਹੀਂ ਉੜਦਾ, ਦੇਖ ਲਾ।
ਉਹ ਵੀ ਠੀਕ ਹੈ।
ਨਹੀਂ, ਪਿਛਲੇ ਸਾਲ ਮੈਂ ਉਹਨੇ ਲਿਫਾਫੇ ਨੇ ਉੜਦਾ ਨਹੀਂ ਹੈਗਾ ਉਹ ਪੰਜ।
ਨਹੀਂ, ਉਹ ਡਰਾਬਾ ਦਿੰਦਾ ਪ੍ਰਧਾਨ ਦੇਖਣੇ ਚ।
ਨਹੀਂ, ਜਿੱਦਾਂ ਪਰਲੇ ਪਾਸੇ ਵਾਹ ਹੋ ਗਿਆ ਨਾ, ਉਦਣ ਹੀ ਨੇ ਸੈੱਟ ਆ ਜਾਣਾ।
ਹਾਂ ਬਾਈ, ਨਾ ਨਾ, ਠੀਕ ਹੈ।
ਹਾਂ, ਡਬਲ ਬੱਟ ਪਰੇ ਲਾਤਾ ਸਾਂਝੀ ਬੱਟ।
ਦੇਖਣਾ ਹੁਣ ਲੰਘ ਲਗਾਈਆ, ਨਹੀਂ ਤਾਂ ਫਿਰ ਤਾਂ ਭਲਾ ਦੂਈ ਪੈਸੇ ਦੱਬ ਦਿੰਦੇ।
ਹਾਂ, ਨਹੀਂ, ਸਰਪੰਚ ਦੇ ਭਈਏ ਨੂੰ ਕਿਹਾ, ਮੈਂ ਕਿਹਾ ਭਾਈ ਇੱਕ ਇੱਕ ਟੱਕ ਮਿੱਟੀ ਤੇ ਰੱਖੀ ਹੁਣ, ਜਿੱਦਾਂ ਤੈਂ ਧਾਨ ਲਾਉਣੇ ਆ ਇੱਕ
ਨਾ ਨਾ, ਠੀਕ ਆ, ਠੀਕ ਆ।
ਹਾਂ,
ਦਿਨ ਪਹਿਲਾਂ। ਕਹਿੰਦਾ ਕੋਈ ਨਾ ਰੱਖ ਦੂੰਗਾ ਬਸ।
ਫਿਰ ਆਏ ਆ ਨਾ, ਫਿਰ ਉਧਰ ਉਹਦੇ ਵੀ ਬੱਚਤ ਹੋ ਜਾਣੀ, ਉਹਦੇ ਕੱਖ ਨਿਕਲ।
ਪ੍ਰਧਾਨ 2 ਦਿਨ ਹੋ ਗਏ ਪਨੀਰੀ ਨਹੀਂ ਭਰ ਹੋਈ। ਪੂਰੀ ਨੂੰ ਕਰਿਆ ਫੋਨ, ਮੈਂ ਕਿਹਾ ਬਾਈ ਤੇਰਾ ਚਾਹੀਦਾ ਜਨਰੇਟਰ। ਕਹਿੰਦਾ ਕੇਸੂ ਵਲ ਗਿਆ, ਸਵੇਰੇ ਲਾਈਟ ਆਈ ਜਾਣੀ।
ਲੜਨੀ ਹੈ ਤੁਹਾਡੇ।
ਹਾਂ, ਆ 2 ਦਿਨ ਆਏ ਦੀ।
ਯਾਰ ਪਹਿਲਾਂ ਤਾਂ ਇਹ ਘੁੰਮਦੇ ਫਿਰੀ ਜਾਂਦੇ ਆ, ਸ਼ਾਮ ਨੂੰ ਕਹਿੰਦਾ ਦਿਨ 6 ਵਜੇ ਫੋਨ, ਮੈਂ ਕਹਿੰਦਾ 6:30 6:45 ਹੋਏ ਵੇ ਤੇ।
ਹੂੰ ਹੂੰ
ਕਹਿੰਦਾ ਉਹ ਪਨੀਰੀ ਭਰਨੀ ਆ।
ਹੂੰ
ਮੈਂ ਕਿਹਾ ਹੁਣ ਟਾਈਮ ਕਿੰਨਾ ਹੋਇਆ? ਕਹਿੰਦਾ 7 6:30 7 ਵੱਜ ਗਏ।
ਮੈਂ ਕਿਹਾ ਵੱਜ ਗਏ। ਕਹਿੰਦਾ, ਮੈਂ ਕਿਹਾ ਸਵੇਰੇ ਲਾਈਟ ਤੇਰੀ 5 ਵਜੇ 6 ਵਜੇ ਆਏ ਨਹੀਂ, ਤੂੰ ਸਾਜਰੇ ਭਰਦੀ ਹੁਣ ਤੂੰ ਕਾਹਨੂੰ ਤੂੰ ਪਾਉਂਦਾ ਫਿਰੂਗਾ ਖੋਲਦਾ ਫਿਰੂਗਾ।
ਨਾ ਨਾ ਐਂਦਾ ਪ੍ਰਧਾਨ, ਫੇਰ ਅਸੀਂ ਫੋਨ ਕਰਿਆ ਉਹਨਾਂ ਨੂੰ, ਮੈਂ ਕਿਹਾ ਜੇ 11 ਵਜੇ ਆਉਣੀ ਹੋਈ ਫੇਰ ਭਰਨੀ ਪੈਣੀ।
ਫੇ ਫੋਨ ਵੀ ਕਰ ਲਿਆ
ਨਹੀਂ, 5:30 ਆਉਣੀ ਸੀ ਅੱਜ।
ਹਾਂ, ਫੇਰ ਤਾਂ ਹੀ ਹੈ।
ਮਹਿਕਮੇ ਵਾਲਿਆਂ ਨੂੰ ਫੋਨ ਵੀ ਕਰ ਲਿਆ ਦੇ।
ਉਹ ਯਾਰ ਬਿੰਦਰ ਬਾਈ ਲੈ ਗਿਆ, ਟਾਇਰ ਪਾਉਣ ਗਏ ਤੇ ਫਿਰ ਤਾਂ ਕਰਕੇ ਰਹਿ ਗਿਆ ਪੂਰੀ ਕੰਮ।
ਇੱਕ ਦੋ ਦਿਨ ਚ ਕੁਝ ਨਹੀਂ ਵਿਗੜਦਾ ਯਾਰ ਪਨੀਰੀ ਦਾ, ਇਹ ਤਾਂ ਵਿਹਲਾ ਟਾਈਮ
ਤੇੜਾ ਪੜਦੀਆਂ ਛੋਟੀ ਦਾ ਤਾਂ ਵਿਗੜਦਾ ਪ੍ਰਧਾਨ।
ਜਮਾ ਹੀ ਥੋੜੋ ਛੋਟੇ ਐਡੇ ਐਡੀ ਤਾਂ ਹੈਗੀ ਆ ਉਹ।
ਪ੍ਰਧਾਨ ਪੂਰੀ ਕਹਿੰਦਾ ਵੀ ਜੇ ਪਾਣੀ ਨਾ ਲਾਏ ਤਾਂ ਵੱਧਦੀ ਆ, ਮੈਂ ਕਹਿੰਦਾ ਵੀ ਜੇ ਪਾਣੀ ਰਹੇ ਭਰੀ ਵੀ ਤਾਂ ਵੱਧਦੀ ਆ।
ਭਰੀ ਰਹਿੰਦੀ ਆ।
ਪਤਾ ਨਹੀਂ ਬਈ, ਮੈਂ ਤਾਂ ਇੰਨੀ ਕਦੇ ਦੇਖੀ।
ਟਾਸ ਪਾਉਂਦੇ, ਟਾਸ ਪਾਉਂਦੇ।
10 ਪਾਉਂਦੇ, ਚੱਲ ਚੱਲੀਏ 10,
ਟਾਸ ਦੋ ਪੱਤੀਆਂ ਇਹਨੇ ਵੀ ਕਹਿ ਰਹੀ ਆ ਪਿਛਲੀ ਇੱਕ ਭਰ ਕੇ ਰੱਖੇਗਾ ਤੇ
ਹਾਂ ਹਾਂ
ਫਰਕ ਪਤਾ ਲੱਗੂਗਾ। ਪੂਰੀ ਇੱਕ ਉਹ ਦੇਖਿਆ ਮੇਰੇ ਬਾਪੂ ਨੇ ਹੀ ਕਹਿੰਦੇ ਹੁੰਦੇ ਵੀ ਲਾਸਟ ਮੈਂ 2-4 ਦਿਨ ਉਹ ਭਰ ਕੇ ਰੱਖ ਲਓ, ਵੱਧ ਜਾਂਦੀ ਹੈ ਜੇ ਵਿੱਚ ਪਾਣੀ ਖੜਾ ਰਹੇ।
ਹਾਂ ਹਾਂ, ਫਰਕ ਤਾਂ ਪੈਂਦੇ ਆ।
ਹਾਂ, ਹੁਣ ਤਾਂ ਪ੍ਰਧਾਨ ਭਰਦੇ ਕਰਨੀ ਆ, ਹੁਣ ਤਾਂ ਲਾਈਟ ਪੂਰੀ ਆਉਣ ਲੱਗ ਗਈ।
ਹਾਂ,
ਹੁਣ ਤਾਂ 4 ਘੰਟੇ ਬਾਅਦ ਥੋੜੀ ਜਿਹੀ ਭਰਿਆ ਕਰਨੀ।
ਠੀਕ ਆ।
ਪੂਰੀ ਕਿਆ ਸਟਾਈਲ ਆ ਨਵਾਂ,
ਕਹਿੰਦੇ ਉਹਦਾ ਜੇ ਪਨੀਰੀ 'ਚ ਪਾਣੀ ਘੱਟ ਜਵੇ, ਇਹਨੇ ਇੱਕਣਾ ਨਾਲ ਪਾਣੀ ਪਾਉਂਦਾ ਉਹ। ਉਹਦੇ ਪਾਣੀ ਨਿਕਲਦਾ ਆ।
ਇਹ ਵੀ ਜਗਾੜੂ ਕੰਮ ਆ।
ਛੋਟੂ ਆ ਗਿਆ, ਆ ਗਿਆ।
ਪੂਰੀ ਨਾਲ ਨਾਲ ਲਾਈ ਤਾਂ ਕਹਿੰਦੇ ਨਾਲ ਨਾਲ ਲਾ ਲੈ, ਇਹ ਵੀ ਲੋਟ ਹੈ।
ਉਹ ਦੇਖ ਪਾਣੀ
ਵਾਹ ਜੀ ਵਾਹ, ਕਿੰਨੇ ਜਗਾੜੂ ਕੰਮ ਦੇਖੋ ਬਾਈ।
ਇਹ ਪਾਣੀ ਉਹ ਦੇਖਾ ਕਰ।
ਪੀਪੀ ਵਾਲਾ ਬਾਈ, ਪੂਰੀ ਪੀਪੀ ਵਾਲਾ, ਪੀਪੀ ਵਾਲਾ ਬਾਈ।
ਇਹ ਕਹਿੰਦਾ ਨੱਕਾ ਨਾ ਵੱਢਣਾ ਪਵੇ।
ਇਹ ਲੈ ਬਾਈ, ਖਾਲ ਨੂੰ ਵੀ ਚੱਲਦਾ ਉਧਰ, ਪਨੀਰੀ ਨੂੰ ਵੀ।
ਚੱਕ ਲਿਆ ਬੋਰ ਤੇ ਪਾਣੀ।
ਪ੍ਰੋਜੈਕਟ ਵਧੀਆ ਵੀ। ਲੈ
ਜੈਕਟ ਸਾਰੇ ਮੰਨਦਾ।
ਲਓ ਜੀ ਬਾਈ, ਲੇਬਰ ਪਹੁੰਚ ਗਈ ਪ੍ਰਧਾਨ ਦੀ, ਚਾਰ ਬੰਦੇ ਬਾਕੀ ਪਿੱਛੇ ਆਉਂਦੇ ਆ।
ਹਾਂ,
ਚੱਕ ਦੋ ਫੱਟੇ।
ਰੋਟੀ ਆ ਗਈ ਨਾ ਦੀ, 30 ਵਾਰੀ ਰੋਟੀ ਖਾਣ ਲੱਗੇ ਆ।
ਬੱਲੇ ਬੱਲੇ ਬੱਲੇ,
ਦੇਖ ਲੈ, ਹਲੇ 12 ਵਜੇ।
ਆਹ ਦੇਖ ਲੈ, ਉਹ ਵੀ ਲਿਆਂਦੇ ਨੇ ਉਹਨੂੰ ਕੈਲਸ਼ੀਅਮ ਦੀ ਦਵਾਈ।
ਹਾਂ, ਇਹਨੇ
ਕੈਂਚੀਆਂ ਆਉਂਦੀ ਲੈਂਦੀ ਆ।
ਕੈਲਸ਼ੀਅਮ ਵੀ ਲਿਆਂਦਾ ਨੇ।
ਕੈਲਸ਼ੀਅਮ ਵੀ ਪਿਲਾਉਣਾ ਭਾਈ। ਲੈ,
ਚਮਚਾ ਚਮਚਾ ਮਾਰੋ, ਗਲਾਸ ਗਲਾਸ ਚੱਲੂ।
ਠੀਕ ਹੈ, ਚਮਚਾ ਚਮਚਾ ਕੈਂਚੀ।
ਚੱਕ ਦੋ ਭਾਈ, ਚੱਕ ਦੋ, ਜੀਰੀ ਲਾ ਦੋ ਨੇੜੇ ਨੇੜੇ।
ਪ੍ਰਧਾਨ ਕਿਆ ਕਹਿੰਦਾ, ਨੇੜੇ ਲਾਉਣੀ ਕਿ ਦੂਰ?
ਨਹੀਂ, ਨੇੜੇ ਲਾ ਦੋ, ਨੇੜੇ ਨੇੜੇ ਜੀਰੀ ਲਾ ਦੋ।
ਹਾਂ, ਤੇ ਨੇੜੇ ਲਾਓ ਯਾਰ, ਦੂਰ ਨਾ ਲਾਓ।
ਅੱਛਾ,
ਨੇੜੇ ਲੱਗਣੀ ਚਾਹੀਦੀ ਬਾਈ ਜੀਰੀ।
ਹਾਂ, ਨੇੜੇ ਲੱਗਣਾ ਚਾਹੀਏ।
ਪ੍ਰਧਾਨ ਕਹਿੰਦਾ ਮੈਂ ਬਾਰਵਾਂ ਦਿਖਾਉਣੀ ਹੈ ਫਾਂਟਾ ਜਿਹੜੇ ਡੱਕੇ ਮਾਰ ਕੇ ਲਿਆ ਕੇ।
ਪੱਕਾ।
ਕੱਚ ਕੋਈ ਨਹੀਂ ਛੱਡਣੀ ਹੈਗੀ, ਬਾਰਵਾਂ ਦਿਖਾ ਰਹੇ ਨੇ ਕੱਲੇ ਕੱਲੇ ਨੂੰ।
ਉਹ ਆਖ ਕੇ ਪਾਇਆ ਰੱਸਾ ਜਿਹਾ ਗਲ ਮੈਂ ਮਾਤਾ ਦੀ ਫੋਟੋ ਪਾਈ ਵੀ ਆ।
ਇਹ
ਹਾਂ ਨਾ ਮਾਤਾ ਦੀ ਆ।
ਇਹ ਬਾਬਾ ਇਹਨਾਂ ਦਾ, ਬਾਬਾ ਇਹਨਾਂ
ਬਜਰੰਗ ਬਲੀ ਹੈ।
ਅੱਛਾ।
ਰੰਗੋਲੀ ਤੋਂ ਦੁਸ਼ਮਣ ਦੀ ਲੜੀ ਹੈ।
ਰੰਗ ਵਾਲੀ ਆਦਾ ਰੇ ਲਾ ਦੇਖ ਲੈ।
ਓਏ ਬਾਹਰ ਰੋੜਾ
ਉਹ ਕਿਆ ਹੋ ਗਿਆ? ਉਹ ਪੂਰੀ ਕਿਆ ਹੋ ਗਿਆ?
ਰੋੜਾ ਚੱਕ ਕੇ ਮਗਰ ਪੈ ਗਿਆ, ਡੋਲ ਤੇ ਚੜ ਗਏ।
ਡੋਲਵਾ ਚੜ ਗਏ ਆ। ਬਹੁਤ ਔਖੇ ਲਾਈ ਆ।
ਗੱਲ ਠੀਕ ਆ, ਇਹਨਾਂ ਨੇ ਸਾਰੀ ਦਿਹਾੜੀ ਪਾਣੀ ਲਾਉਣਾ, ਪਾਣੀ ਵਿੱਚ ਰਹਿਣਾ, ਜਦ ਇਹਨੇ ਤੁਰਨਾ ਡੋਲ ਪਰ।
ਹਾਂ ਹਾਂ
ਲਫਾਫਾ ਲਾਇਆ ਦਿਆ
ਹਾਂ, ਪ੍ਰਧਾਨ ਉੱਪਰ ਚੜ ਗਏ ਨੇ।
ਇੱਕ ਚ ਵਜਨ ਬਹੁਤ ਆ, ਕੁਆਂਟਲ ਹੋਣਾ।
ਉਹ ਡੋਲਵਾ ਚੜ ਗਏ ਨੇ, ਕੰਮ ਖਰਾਬ ਹੋ ਗਿਆ ਨਾ ਬਾਈ।
ਹੋਰ ਕਿਆ, ਸਾਰਾ ਲਫਾਫਾ ਪਾੜ ਜਾਣਾ ਤਾ।
ਇਹਨਾਂ ਸ਼ੁਕਰ ਰੌਲਾ ਚੜ ਨਹੀਂ ਦਿੱਤਾ ਪੂਰੀ ਆ,
ਆ ਆਉਂਦੇ ਆਉਂਦੇ ਇਹ ਤਾਂ ਚੈਨ ਹੀ ਬਹੁਤ ਪਾਈ ਫਿਰਦੇ ਉਹਦੇ ਗਲ ਮਾ।
ਕੰਮ ਖਰਾਬ ਕਰਤਾ ਤਾ। ਲੈ ਅਰੇ ਬਾਈ, ਕੱਲਾ ਕੱਲਾ ਚੈਨ ਪਾਈ ਫਿਰਦਾ ਪੂਰੀ ਕਹਿੰਦਾ।
ਹਾਂ ਹਾਂ, ਹੋਰ ਕਿਆ,
ਲੈ ਵਾਹ ਤੁਹਾਡੇ ਨਹੀਂ ਜਾਂ ਸਾਰਾ ਦਿਹਾੜੀ ਕੱਦੂ ਚ ਘੁੰਮਣਾ ਡੋਲਾ ਕਰਦੀ।
ਉਹ ਚੁੱਪ ਦਾ ਉਹ ਕਿਆ ਹੋ ਗਿਆ ਨਾ, ਪਿੱਛੇ ਨੂੰ ਭੱਜ ਲੈ ਤੇ ਚੜ ਗਿਆ ਨੇ ਡੋਲ ਪਰ।
ਮੈਂ ਇਹਨਾਂ ਨੂੰ ਕੱਲ ਦਾ ਕਹਿੰਦਾ ਵੀ ਲਫਾਫਾ ਪਾੜ ਜਾ।
ਥੈਲਾ ਫੇਕ ਰਹਾ।
ਅੱਛਾ, ਸਰਦਾਰ ਕਹਿੰਦਾ ਪਾਚੀ ਪੂਚੀ ਹੈ।
ਡਲਾ ਵੇਖਦਾ ਹੈ ਉਹ ਤੁਹਾਡੀ।
ਡੇਲਾ ਹੋਰ ਕਿਉਂ ਕਹਿੰਦਾ ਡਲੇ ਨੂੰ? ਇਹ ਕਿਆ ਕਹਿੰਦਾ ਡਲੇ ਨੂੰ?
ਕਿਆ ਕਹਿੰਦਾ?
कहता है ਹਾਂ, ਡੇਲਾ ਫੇਂਕ ਦੇਤਾ।
ਗੱਲਾਂ।
ਡਲਾ ਫੇਕਦਾ।
डल्ला फेंकता है। ਹਾਂ, ਡੇਲਾ।
ਡਲਾ।
ਡੱਲਾ।
ਲੱਗ ਗਈ ਲੇਬਰ ਬਾਈ ਆਪਣੇ।
ਉਹ ਡੌਲ ਤੁਹਾਨੂੰ ਕਿਹਾ ਵਿੱਚ ਤੁਰੋ।
ਪ੍ਰਧਾਨ ਉਹ ਪੱਕੀ ਹੈ।
ਉਹ ਡੋਲ ਪੱਕੀ ਆ।
ਪੱਕੀ ਹੈ? ਨਹੀਂ ਦੱਸਦੇ ਹੁਣ ਆਪਾਂ ਨੇ ਡੱਲਣ ਲਈ ਕੋਈ ਭੱਜ ਲੈਣਾ,
ਨਹੀਂ, ਉਹ ਪੱਕੀ ਆ ਸਿਰੇ ਤੱਕ।
ਪ੍ਰਧਾਨ ਸੂਆ ਲਿਆ ਕੇ ਦਵਾਂ ਘਰ ਤੇ।
ਫੇਰ ਭੱਜ ਲੈਣਾ ਮਗਰ ਉਹਨਾਂ ਦੇ।
ਦੇਵਰਾਜ ਹਾਥ।
ਦੇਖ ਰਾਜਾ।
ਵੀਰੇ ਬਰਫ ਲੈ ਜਾ।
ਲੱਗ ਗਿਆ ਪਨੀਰੀ ਵੱਟਣ ਪੂਰੀ। ਆਪਾਂ ਨੇ ਸੂਆ ਦੇ ਕੇ ਜਾਣਾ ਪ੍ਰਧਾਨ ਨੂੰ, ਉਹਦੇ ਤੰਗ ਕਰਦੇ ਪੈਣਾ ਹੁੰਦੀਆਂ ਬੜੀਆਂ। ਠੀਕ ਹੈ।
ਇਹਨੂੰ ਪਟਾ ਕੇ ਵਾਲੀ ਪੁੱਤਾ ਉਹ ਲੈ ਦੇਣੀ, ਮੇਰੇ ਬੈਠਾ ਬਜਾਈ ਗਿਆ ਠਾ ਠਾ।
ਇਹਦਾ ਚਾਰ ਮੈਂ ਪ੍ਰਧਾਨ 5 ਦਿਨ ਤੱਕ ਹਰਿਆਈ ਮਰ ਲੱਗ ਜਾਣਾ ਉਰੇ।
ਹਾਂ, ਇਹਦਾ ਧੁੱਪਾਂ ਬਹੁਤ ਪੈ ਗਈ, ਹਰੇਕ ਦਿਨ ਸਟਾਰਟ ਦੀ ਨਹੀਂ।
ਹਾਂ, ਇੰਨੇ ਕੁ ਦਿਨ ਚ
ਧੁੱਪਾਂ ਜ਼ਿਆਦਾ।
ਇੱਕ ਮੀਂਹ ਪੈ ਗਿਆ ਫਿਰ ਦੇਖੀ ਤੂੰ।
44 45 ਟੈਂਪਰੇਚਰ ਆ।
ਉਹ ਚੀਜ਼ ਦਾ ਵੀ ਫਰਕ ਹੈ ਬਾਈ।
ਫਰਕ ਤਾਂ ਹੈਗਾ।
ਪਰ ਇੱਕ ਕੰਮ ਨੇ ਹੋਰ ਆ, ਐ ਨਹੀਂ ਲੱਗਦਾ ਵੀ ਟੈਂਪਰੇਚਰ ਇਦਾਂ ਹੋਊਗਾ।
ਪ੍ਰਧਾਨ ਇਹ ਰੋਡ 'ਤੇ ਸ਼ੋਅ ਹੁੰਦਾ ਹੈ, ਉਹ ਖੇਤਾਂ 'ਮ ਨਹੀਂ ਪਤਾ ਲੱਗਦਾ।
ਹਾਂ, ਖੇਤ 'ਚ ਤਾਂ ਪਤਾ ਹੀ ਨਹੀਂ ਲੱਗਦਾ ਪੂਰੀ ਵੀ ਗਰਮੀ ਪੈਂਦੀ ਆ।
ਆਪਣੇ ਪਿੰਡ 'ਚ ਘੁੰਮੀ ਜਾ, ਤੈਨੂੰ ਪਤਾ ਨਹੀਂ ਲੱਗਣਾ।
ਰੋਡਾਂ 'ਤੇ ਪਤਾ ਲੱਗ,
ਜਦ ਦੇਖਿਆ ਤੂੰ ਰੋਡ 'ਤੇ ਚੜ ਗਿਆ
ਹਾਂ,
ਉੱਥੇ ਅੱਗ
ਬਾਬੇ ਪਤਾ ਲੱਗਣਾ।
ਫੇਰ ਆ ਚੀਜ਼ ਖਾਂਦੀ ਆ।
ਪੈਂਦੀ ਹੈ, ਪੈਰ ਪੂਰ ਸਾਰਾ ਕੁਛ, ਖੇਤ 'ਮ ਨਹੀਂ ਪਤਾ ਲੱਗਦਾ।
ਹਾਂ ਹਾਂ।
ਇੱਕ ਹੁਣ ਆਏ ਆ ਵੀ ਰੋਡ ਪਰ ਆਏ ਆ ਵੀ ਲੰਗਰ ਬਹੁਤ ਚੱਲਦੇ ਆ।
ਹੂੰ
ਕੱਲ ਵੀ ਛਬੀਲਾਂ ਬਹੁਤ ਆ, ਅੱਜ ਵੀ ਬਹੁਤ ਆ।
ਬਾਈ ਸ਼ਬੀਲਾਂ ਬਹੁਤ ਆ ਪ੍ਰਧਾਨ, ਜਿੱਧਰ ਨੂੰ ਮਰਜ਼ੀ ਚਲੇ ਜਾ। ਹੁਣ ਪੰਜਾਬੀ ਹਰੇਕ ਹੀ ਲਾਉਣ ਲੱਗ ਗਿਆ, ਅੱਗੇ ਆਉਂਦੀ ਨਹੀਂ ਕਿਤੇ ਕਿਤੇ ਪਿੰਡ ਮਾ, ਹੁਣ ਹਰੇਕ ਪਿੰਡ ਨੇ ਲਾ ਲਈ
ਹੂੰ
ਹਰੇਕ ਪਿੰਡ ਨੇ ਛਬੀਲ ਚੱਲ।
ਤਕਰੀਬਨ।
ਹੂੰ।
ਦੇਖਿਆ ਪੂਰੀ ਕੋਈ ਰਿਹਾ ਤਾਂ ਨਹੀਂ ਹੈਗਾ। ਆਪਾਂ ਨੇ ਏਰੀਆ ਕਿੰਨਾ ਗਾਹਤਾ,
ਨਹੀਂ,
ਕੱਲ ਵੀ ਦੇ ਲੈ ਚਮਕੌਰ ਕੰਨੀ ਨੂੰ ਕਿੰਨੀਆਂ ਛਬੀਲਾਂ ਨੇ।
3 4 5।
ਅੱਜ ਵੀ, ਅੱਜ ਮੈਂ ਮਨਸੂਏ 8:30 ਵਜੇ ਚੱਲਦੀ ਆ, ਸਵੇਰ ਦੀ 8:30 ਵਜੇ ਦੀ।
ਵਾਹ ਜੀ ਵਾਹ। ਪ੍ਰਧਾਨ ਜਾ ਕੇ ਬਾਈ ਇੱਕ ਵਾਰ ਦੇਖਿਆ ਜਾ ਕੇ ਆਪਣੇ ਵੀ ਠੀਕ ਲਾਉਂਦੇ ਆ।
ਤਾਂ ਜਾ ਜਾਣਾ ਵੀ ਝਾੜ ਪੱਤ ਵੀ ਲਾ ਕੇ ਥੋੜੀ ਸਿੱਧੀ ਲਾਈ ਜਾਣਾ।